ਔਰ ਇਹ ਮੇਰਾ ਆਰਮੀ ਨਾਲ ਪਹਿਲਾ ਇਨਕਾਊਂਟਰ ਸੀਗਾ, because ਸਾਡੇ ਘਰ ਵਿੱਚ ਕੋਈ ਵੀ ਫੌਜੀ ਨਹੀਂ ਸੀਗਾ। ਇਹਨਾਂ ਨੇ ਵੀ ਦੋ ਮਾਰੇ ਨੇ ਤੇ ਉਹ ਭੱਜਦੇ ਭੱਜਦੇ ਇੱਕ ਮਿਲੀਟੈਂਟ ਨੇ ਇਹਨਾਂ ਤੇ ਵੀ ਫਾਇਰ ਕੀਤਾ। ਸੋ ਇਹਨਾਂ ਦੇ ਵੀ ਗੋਲੀ ਲੱਗੀ ਸੀ। ਬੜਾ ਆਪਰੇਸ਼ਨ ਹੋਇਆ, ਸਿਜ਼ੇਰੀਅਨ ਹੋਇਆ ਸਿਰਫ 1.5 ਸਾਲ ਪਹਿਲੇ। ਉਹਦੇ ਬਾਵਜੂਦ ਸਾਰਾ ਕੁਝ ਭੱਜਣਾ, ਰੇਸ ਬੈਕ ਕਰਨੀ, ਰਾਈਫਲਸ ਚੱਕਣੀਆਂ। ਅਸੀਂ ਸਾਰੇ ਇਕੱਲੇ, ਉਹਦੀਆਂ ਦੋ ਬੇਟੀਆਂ, ਮੇਰੀ ਇੱਕ ਬੇਟੀ, ਅਸੀਂ ਇਕੱਲੀਆਂ ਆਲ ਲੇਡੀਜ਼ ਹੀ ਸੀਗੀਆਂ ਘਰ ਦੇ ਵਿੱਚ ਉਸ ਟਾਈਮ ਤੇ। ਉਹਦੇ ਹਸਬੈਂਡ ਮਰਚੈਂਟ ਨੇਵੀ 'ਚ ਸੀਗੇ ਤੇ ਉਹ ਤਾਂ ਬਾਹਰ ਸੀਗੇ। ਤੇ ਉੱਥੋਂ ਫਿਰ ਯੂਨਿਟ ਤੋਂ ਫੋਨ ਆਇਆ ਸੀ ਤੇ ਉਹਨਾਂ ਨੇ ਇਹ ਦੱਸਿਆ ਸੀਗਾ ਕਿ ਇਸ ਤਰ੍ਹਾਂ ਅੱਜ ਇਨਕਾਊਂਟਰ ਹੋਇਆ ਹੈ। ਪਰ ਤਿੰਨਾਂ ਭੈਣ ਭਰਾਵਾਂ ਨੂੰ ਇੱਕ ਇਹੋ ਜਿਹੇ ਪਲੇਟਫਾਰਮ ਤੇ ਖੜਾ ਕੀਤਾ ਕਿ ਜਿੱਥੇ ਅੱਜ ਅਸੀਂ, ਮੈਂ ਕਹਿ ਸਕਦੀ ਗਰਵ ਨਾਲ ਕਿ ਸ਼ਾਇਦ ਅਸੀਂ ਪਿੰਡ 'ਚ ਸਭ ਤੋਂ ਬੈਸਟ ਕਰ ਰਹੇ ਹਾਂ। ਮੇਰੇ ਹਸਬੈਂਡ ਨੂੰ ਸੈਕਿੰਡ ਹਾਈਐਸਟ ਗੈਲੈਂਟਰੀ ਅਵਾਰਡ ਮਿਲਿਆ ਸੀ, ਕੀਰਤੀ ਚੱਕਰਾ ਪੋਸਟਮਸਲੀ। ਸੋ ਉਹ ਲੈਣ ਮੈਂ ਆਪਣੇ OTA ਦੀ ਯੂਨੀਫਾਰਮ ਦੇ ਵਿੱਚ ਗਈ ਸੀਗੀ ਪ੍ਰੈਜ਼ੀਡੈਂਟ ਕੋਲ। ਸੋ ਉਹ ਕਾਫੀ ਇਮੋਸ਼ਨਲ ਸੀਗਾ। ਉਸ ਟਾਈਮ ਤਾਂ ਬਿਲਕੁਲ ਇਹ ਜਿੱਦਾਂ ਪਾਣੀ ਦਾ ਬਹਾਵ ਹੁੰਦਾ ਨਾ, ਤੁਸੀਂ ਚੱਲੀ ਜਾਂਦੇ ਜੇ ਕਿ ਠੀਕ ਹੈ, ਬਟ ਮੁਸ਼ਕਿਲਾਂ ਬਸ ਇਹੀ ਸੀਗਾ ਕਿ ਹਰ 2 ਸਾਲ ਬਾਅਦ ਮੇਬੀ ਸਾਡੀ ਪੋਸਟਿੰਗਸ ਆਣੀ, ਬਟ ਉਹ ਫਿਰ ਸਾਡਾ ਲਾਈਫ ਦਾ ਇੱਕ ਹਿੱਸਾ ਬਣ ਗਿਆ। ਲੁਧਿਆਣੇ ਪੋਸਟਡ ਸੀਗੇ ਡੈਡੀ, ਮੰਮੀ ਨੇ ਸਕੂਟਰ ਸਿਖਵਾਇਆ ਮੈਨੂੰ ਤੇ ਮੇਰੀ ਸਿਸਟਰ ਨੂੰ, ਜ਼ਬਰਦਸਤੀ ਲੜ ਕੇ ਕਾਰ ਚਲਾਣੀ ਸਿਖਾਈ। ਸਿੱਖੋ, ਡਿੱਗੋਗੇ ਤਦ ਹੀ ਤਾਂ ਸਿੱਖੋਗੇ, ਤਦ ਹੀ ਤਾਂ ਉੱਠੋਗੇ। ਤੁਸੀਂ ਕੌਣ ਜੇ, ਕਿੱਥੋਂ ਬਿਲੋਂਗ ਕਰਦੇ ਜੇ, ਤੁਹਾਡੀ ਕਾਸਟ ਕੀ ਹੈ, ਮੇਰੀ ਕਾਸਟ ਕੀ ਹੈ, ਕਿ ਫੌਜ ਇੱਕ ਇਹੋ ਜਿਹੀ ਆਰਗੇਨਾਈਜੇਸ਼ਨ ਹੈ ਜਿੱਥੇ ਅਸੀਂ ਇਹ ਨਹੀਂ ਸੋਚਦੇ।
ਸਾਡੇ ਚੈਨਲ ਨਾਲ ਜੁੜੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਅਸੀਂ ਤੁਹਾਨੂੰ ਮਿਲਾਨ ਜਾ ਰਹੇ ਹਾਂ ਭਾਰਤ ਦੀ ਪਹਿਲੀ ਵੀਰ ਨਾਰੀ ਦੇ ਨਾਲ। 1997 ਵਿੱਚ ਇਹਨਾਂ ਦੇ ਪਤੀ ਮੇਜਰ ਸੁਖਵਿੰਦਰਜੀਤ ਸਿੰਘ ਰੰਧਾਵਾ ਸ਼ਹੀਦ ਹੁੰਦੇ ਨੇ। ਉਹਨਾਂ ਦੀ ਸ਼ਹਾਦਤ ਤੋਂ ਬਾਅਦ ਇਹ ਆਰਮੀ ਜੁਆਇਨ ਕਰਦੇ ਨੇ ਤੇ ਆਪਣੀ ਮਿਹਨਤ ਸਦਕਾ ਬਣਦੇ ਨੇ ਲੈਫਟੀਨੈਂਟ ਕਰਨਲ। ਇਹਨਾਂ ਦੇ ਸੰਘਰਸ਼ਮਈ ਤੇ ਪ੍ਰੇਰਨਾਮਈ ਜ਼ਿੰਦਗੀ ਦੇ ਕੁਝ ਵਰਕੇ ਤੁਹਾਡੇ ਨਾਲ ਸਾਂਝੇ ਕਰਾਂਗੇ। ਜੀ ਹਾਂ, ਮੇਰੇ ਨਾਲ ਨੇ ਲੈਫਟੀਨੈਂਟ ਕਰਨਲ ਰਵਿੰਦਰਜੀਤ ਰੰਧਾਵਾ। ਮੈਡਮ, ਬਹੁਤ ਬਹੁਤ ਸਵਾਗਤ ਹੈ ਜੀ।
Thank you ਜੀ, thank you.
Madam, ਸਭ ਤੋਂ ਪਹਿਲਾਂ ਤਾਂ ਤੁਹਾਡੇ ਪਿਛੋਕੜ ਬਾਰੇ ਜਾਣਾਂਗੇ। ਕਿੱਥੇ ਤੁਹਾਡਾ ਜਨਮ ਹੋਇਆ, ਤੁਹਾਡੇ ਮਾਤਾ-ਪਿਤਾ ਕੀ ਕਰਦੇ ਸੀ, ਤੁਹਾਡੀ ਉਚੇਰੀ ਸਿੱਖਿਆ ਕਿਸ ਸਟਰੀਮ ਦੇ ਵਿੱਚ ਹੋਈ?
ਮੈਂ ਅੰਮ੍ਰਿਤਸਰ ਨੂੰ ਬਿਲੋਂਗ ਕਰਦੀ ਹਾਂ। ਅੰਮ੍ਰਿਤਸਰ ਦੇ ਲਾਗੇ, ਤਰਨਤਾਰਨ ਦੇ ਲਾਗੇ ਮੇਰਾ ਪਿੰਡ ਹੈ, ਪਿੰਡ ਚੌਤਾਲਾ, ਜਿੱਥੇ ਮੈਂ ਬੌਰਨ ਐਂਡ ਬ੍ਰੌਟ ਅਪ ਹੋਈ ਸੀ। ਬਟ ਮੇਰੇ ਫਾਦਰ ਪੰਜਾਬ ਟੂਰਿਜ਼ਮ ਸੀਗੇ, ਸੋ ਉਸ ਸਦਕਾ ਅਸੀਂ ਪੂਰੇ ਪੰਜਾਬ ਦੇ ਵਿੱਚ ਉਹਨਾਂ ਦੇ ਨਾਲ ਜਿੱਥੇ ਜਿੱਥੇ ਉਹਨਾਂ ਦੀ ਪੋਸਟਿੰਗਸ ਰਹੀ, ਅਸੀਂ ਉੱਥੇ ਉੱਥੇ ਪੜ੍ਹਾਈ ਕੀਤੀ। ਗ੍ਰੈਜੂਏਸ਼ਨ ਮੈਂ ਚੰਡੀਗੜ੍ਹ ਤੋਂ ਕੀਤੀ ਸੀ, GCG sector 11 ਤੋਂ। ਐਂਡ ਉਸ ਤੋਂ ਬਾਅਦ ਫਿਰ ਚੰਡੀਗੜ੍ਹ ਇੱਕ ਵਾਰੀ ਆ ਜਾਂਦੇ ਤਾਂ ਫਿਰ ਚੰਡੀਗੜ੍ਹ ਦੇ ਹੀ ਹੋ ਜਾਂਦੇ। ਫਿਰ ਇੱਥੇ ਹੀ ਅਸੀਂ ਸ਼ਿਫਟ ਹੋ ਗਏ ਸੀਗੇ ਤੇ ਇੱਥੇ ਹੀ ਫਿਰ ਥਰੂ ਨਿਊਜ਼ਪੇਪਰ ਮੇਰੇ ਮਤਲਬ ਹਸਬੈਂਡ, ਮੇਰੇ ਫਾਦਰ ਨੇ ਮੈਟਰੀਮੋਨੀਅਲ ਦੇ ਥਰੂ ਇਹਨਾਂ ਨੂੰ ਲੱਭਿਆ ਸੀ। ਇੱਥੇ ਹੀ ਇਹਨਾਂ ਨਾਲ ਮੁਲਾਕਾਤ ਹੋਈ ਸੀ ਚੰਡੀਗੜ੍ਹ 'ਚ ਹੀ, ਤੇ ਮੈਂ ਗ੍ਰੈਜੂਏਸ਼ਨ ਆਰਟਸ ਦੇ ਵਿੱਚ ਕੀਤੀ ਸੀ।
ਜੀ। ਸਰ ਦੇ ਨਾਲ ਤੁਹਾਡੀ ਮੁਲਾਕਾਤ ਜਿਹੜੀ ਹੈ, ਤੁਸੀਂ ਕਿਹਾ ਮੈਟਰੀਮੋਨੀਅਲ ਦੇ ਜ਼ਰੀਏ ਹੋਈ ਸੀ। ਕਦੋਂ ਤੁਹਾਡਾ ਵਿਆਹ ਹੋਇਆ ਸੀ ਤੇ ਉਸ ਸਮੇਂ ਸਰ ਦੀ ਪੋਸਟਿੰਗ ਕਿੱਥੇ ਸੀ?
ਮੇਰਾ ਵਿਆਹ ਹੋਇਆ ਸੀ ਅਕਤੂਬਰ 94। ਉਦੋਂ ਇਹ ਅਲਵਰ ਪੋਸਟਡ ਸੀਗੇ, ਬਟ ਜਿਸ ਤਰ੍ਹਾਂ ਹੀ ਸਾਡਾ ਵਿਆਹ ਫਿਕਸ ਹੋਇਆ ਸੀ ਤੇ ਇਹਨਾਂ ਦੀ ਪੋਸਟਿੰਗ ਆ ਗਈ ਸੀ ਫਰੀਦਕੋਟ। ਜੀ। ਤੇ ਫਿਰ ਮੈਂ ਵਿਆਹ ਤੋਂ ਬਾਅਦ ਇਹਨਾਂ ਦੇ ਨਾਲ ਫਰੀਦਕੋਟ ਹੀ ਜੁਆਇਨ ਕੀਤਾ ਸੀ ਆਰਮੀ ਏਰੀਆ। ਜੀ। ਔਰ ਇਹ ਮੇਰਾ ਆਰਮੀ ਨਾਲ ਪਹਿਲਾ ਇਨਕਾਊਂਟਰ ਸੀਗਾ, because ਸਾਡੇ ਘਰ ਵਿੱਚ ਕੋਈ ਵੀ ਫੌਜੀ ਨਹੀਂ ਸੀਗਾ। ਸੋ ਫੌਜੀ ਨਾਲ ਇਹ, ਮਤਲਬ ਸਾਡੇ ਘਰ ਦੇ ਵਿੱਚ ਹੀ ਇਹ ਪਹਿਲੇ ਫੌਜੀ ਸੀਗੇ। ਜੀ। ਸੋ ਮੈਂ ਵੀ ਫੌਜ ਪਹਿਲੀ ਵਾਰ ਦੇਖੀ ਸੀ ਇਹਨਾਂ ਦੇ ਨਾਲ ਹੀ।
ਤੇ ਆਰਮੀ ਪਰਸਨ ਦੇ ਨਾਲ ਮੈਰਿਜ ਕਰਵਾਉਣੀ ਤੁਹਾਡੀ ਇੱਛਾ ਸੀ ਜਾਂ ਘਰਦਿਆਂ ਦੀ?
ਆਰਮੀ ਹਮੇਸ਼ਾ ਇੱਕ ਬਹੁਤ ਹੀ ਵੱਡੀ ਸਾਡੀ, ਮਤਲਬ ਜਦੋਂ ਅਸੀਂ ਬਚਪਨ 'ਚ ਵੀ ਹੁੰਦੇ ਸੀ, ਜਦੋਂ ਅਸੀਂ ਸਕੂਲ ਜਾਂਦੇ ਸੀ, ਮੈਨੂੰ ਯਾਦ ਹੈ ਜਦੋਂ ਆਰਮੀ ਕਨਵੋਏ ਜਾਂਦੀ ਸੀਗੀ ਤੇ ਅਸੀਂ ਪੂਰਾ ਪੂਰਾ ਟਾਈਮ ਸਕੂਲ ਮਿਸ ਕਰ ਦਿੰਦੇ ਸੀ ਉਹਨਾਂ ਨੂੰ ਬਾਏ ਬਾਏ ਕਰਦੇ ਹੋਏ। ਸੋ ਅਸੀਂ ਉਸ ਬੈਲਟ ਨੂੰ ਬਿਲੋਂਗ ਕਰਦੇ ਹਾਂ ਜਿੱਥੇ ਆਰਮੀ ਸਾਡੇ ਲਈ ਇੱਕ ਬਹੁਤ ਹੀ ਵੱਡਾ ਰੁਤਬਾ ਰੱਖਦੀ ਹੈ। ਬਟ ਇਹ ਨਹੀਂ ਸੀ ਸੋਚਿਆ ਕਿ ਆਰਮੀ ਅਫਸਰ ਨਾਲ ਵਿਆਹ ਕਰਾਣਾ ਹੈ ਜਾਂ ਕਿਸ ਤਰ੍ਹਾਂ, ਉਹ ਸੰਯੋਗ ਕਹਿ ਲਓ।
ਜੀ। ਮੈਡਮ, ਜਦੋਂ ਉਹ ਸ਼ਹੀਦ ਹੁੰਦੇ ਨੇ, ਉਦੋਂ ਸਰ ਦੀ ਪੋਸਟਿੰਗ ਕਿੱਥੇ ਸੀ? ਕਿਵੇਂ ਉਹਨਾਂ ਨੂੰ ਸ਼ਹਾਦਤ ਮਿਲਦੀ ਹੈ? ਤੁਹਾਨੂੰ ਕੌਣ ਇਤਲਾ ਕਰਦਾ ਹੈ ਉਹਨਾਂ ਦੀ ਸ਼ਹਾਦਤ ਬਾਰੇ?
94 ਚ ਜਦੋਂ ਸਾਡਾ ਵਿਆਹ ਹੋਇਆ ਸੀ, 95 ਦੇ ਵਿੱਚ ਮੇਰੀ ਬੇਟੀ ਪੈਦਾ ਹੋਈ ਸੀ। ਉਹ ਫਿਰੋਜ਼ਪੁਰ ਪੈਦਾ ਹੋਈ ਸੀਗੀ ਕਿਉਂਕਿ ਅਸੀਂ ਫਰੀਦਕੋਟ ਪੋਸਟਡ ਸੀਗੇ। ਤੇ ਉਹਦਾ 1 ਸਾਲ ਦਾ ਬਰਥਡੇ ਬਣਾ ਕੇ ਹੀ ਇਹ ਗਏ ਸੀ 2RR ਦੇ ਵਿੱਚ, ਜਿਹੜਾ ਉਸ ਟਾਈਮ ਤੇ ਅਨੰਤਨਾਗ ਸ਼ੋਪੀਆਂ ਏਰੀਆ ਦੇ ਵਿੱਚ ਪੈਂਦਾ ਸੀ। ਤੇ ਉੱਥੇ ਫਿਰ ਇਹਨਾਂ ਨੂੰ ਅੱਗੇ ਅੱਗੇ ਡਿਪਲੋਏ ਕਰਦੇ ਨੇ, ਕਿੱਥੇ ਕਿੱਥੇ ਇਹਨਾਂ ਦਾ ਏਰੀਆ ਹੁੰਦਾ, ਉੱਥੇ ਡਿਪਲੋਏ ਕਰਦੇ ਨੇ। ਸੋ 6 ਮਹੀਨੇ ਉੱਥੇ, ਦਸੰਬਰ ਦੇ ਆਸ-ਪਾਸ ਇਹਨਾਂ ਨੇ ਜੁਆਇਨ ਕਰ ਲਿਆ ਸੀਗਾ, ਸਿਮਰਨ ਦਾ ਬਰਥਡੇ, ਫਰਸਟ ਬਰਥਡੇ ਮਨਾ ਕੇ। ਐਂਡ ਜੂਨ ਦੇ ਵਿੱਚ, ਉਹਦੇ ਵਿੱਚ ਇੱਕ ਜਾਂ ਦੋ ਵਾਰ ਛੁੱਟੀ ਵੀ ਆਏ ਸੀ। ਸੋ ਜੂਨ ਦੇ ਵਿੱਚ ਮਤਲਬ ਜਦੋਂ ਇਹ ਹੋਇਆ ਸਿਚੁਏਸ਼ਨ, ਤੇ ਉਦੋਂ ਯੂਨਿਟ ਤੋਂ ਹੀ ਕਿਸੇ ਨੇ ਫੋਨ ਕੀਤਾ ਸੀ ਤੇ ਮੈਂ ਆਪਣੀ ਸਿਸਟਰ ਕੋਲ ਸੀਗੀ ਜਲੰਧਰ। ਤੇ ਅਸੀਂ ਸਾਰੇ ਇਕੱਲੇ, ਉਹਦੀਆਂ ਦੋ ਬੇਟੀਆਂ, ਮੇਰੀ ਇੱਕ ਬੇਟੀ, ਅਸੀਂ ਇਕੱਲੀਆਂ ਆਲ ਲੇਡੀਜ਼ ਹੀ ਸੀਗੀਆਂ ਘਰ ਦੇ ਵਿੱਚ ਉਸ ਟਾਈਮ ਤੇ। ਉਹਦੇ ਹਸਬੈਂਡ ਮਰਚੈਂਟ ਨੇਵੀ 'ਚ ਸੀਗੇ ਤੇ ਉਹ ਤਾਂ ਬਾਹਰ ਸੀਗੇ। ਤੇ ਉੱਥੋਂ ਫਿਰ ਯੂਨਿਟ ਤੋਂ ਫੋਨ ਆਇਆ ਸੀ ਤੇ ਉਹਨਾਂ ਨੇ ਇਹ ਦੱਸਿਆ ਸੀਗਾ ਕਿ ਇਸ ਤਰ੍ਹਾਂ ਅੱਜ ਇਨਕਾਊਂਟਰ ਹੋਇਆ ਹੈ, ਪਰ ਸਰ ਨੂੰ ਗੋਲੀ ਲੱਗੀ ਹੈ, but he is okay. But ਉਹਨਾਂ ਦਾ ਇੱਕ ਦੱਸਣ ਦਾ ਤਰੀਕਾ ਹੁੰਦਾ ਹੈ, ਦੇ ਕੈਨੋਟ, ਇੱਕਦਮ ਬੰਬਸ਼ੈਲ ਨਹੀਂ ਗਿਰਾ ਸਕਦੇ ਨਾ। ਸੋ
ਤੇ ਉਸ ਸਮੇਂ ਐਨਕਾਊਂਟਰ ਦੀ ਕੀ ਕਹਾਣੀ ਸੀ ਪੂਰੀ?
ਇਨਕਾਊਂਟਰ ਦੇ ਬਾਰੇ ਤਾਂ ਮਤਲਬ ਆਰਮੀ ਦੇ ਵਿੱਚ ਇਹ ਤਾਂ ਆਮ ਹੁੰਦੇ ਹੀ ਰਹਿੰਦੇ ਨੇ, ਬਟ ਜੋ ਸਾਨੂੰ ਪਤਾ ਲੱਗਾ ਸੀ ਬਸ ਉਹ ਇਹ ਇੰਨਾ ਸੀਗਾ ਕਿ ਇਹਨਾਂ ਨੂੰ ਕੋਈ ਇਨਫੋਰਮੇਸ਼ਨ ਮਿਲੀ ਸੀਗੀ ਕਿ ਇਸ ਪਿੰਡ ਦੇ ਵਿੱਚ ਕੁਝ ਮਿਲੀਟੈਂਟਸ ਆਏ ਹੋਏ ਨੇ। ਸੋ ਉਹਨੂੰ ਕੋਰਡਨ ਕਰਨ ਵਾਸਤੇ ਇਹ ਇਹਨਾਂ ਦੀ ਟੀਮ ਗਈ ਸੀਗੀ ਕੋਰਡਨ ਕਰਨ ਵਾਸਤੇ। ਤੇ ਬਸ ਉਹ ਜਦੋਂ ਇਹਨਾਂ ਨੇ ਕੋਰਡਨ ਕੀਤਾ ਉਸ ਨੂੰ, ਵਿਲੇਜ ਨੂੰ, ਤੇ ਜਦੋਂ ਮਿਲੀਟੈਂਟਸ ਭੱਜੇ ਤੇ ਉਹ ਜਦੋਂ ਭੱਜੇ ਨੇ ਤੇ ਉਸ ਦੌਰਾਨ ਜੋ ਵੀ ਇਹਨਾਂ ਆਪਸੀ ਐਕਸਚੇਂਜ ਹੋਈ ਹੈ ਫਾਇਰ, ਉਹਦੇ ਵਿੱਚ ਇਹਨਾਂ ਨੇ ਵੀ ਦੋ ਮਾਰੇ ਨੇ ਤੇ ਉਹ ਭੱਜਦੇ ਭੱਜਦੇ ਇੱਕ ਮਿਲੀਟੈਂਟ ਨੇ ਇਹਨਾਂ ਤੇ ਵੀ ਫਾਇਰ ਕੀਤਾ। ਸੋ ਇਹਨਾਂ ਦੇ ਵੀ ਗੋਲੀ ਲੱਗੀ ਸੀ। ਤੁਹਾਡੀ ਲਾਈਫ ਇੱਕਦਮ ਸਟੈਂਡ ਸਟਿਲ ਹੋ ਜਾਂਦੀ, ਕਿਉਂਕਿ ਤੁਸੀਂ ਨੋ, ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਆਪਣੇ ਟਾਈਮ ਲਾਈਫ ਦੇ ਵਿੱਚ ਕੋਈ ਇਹੋ ਜਿਹੀ ਸਿਚੁਏਸ਼ਨ ਨੂੰ ਇੱਕ ਸੋਚ ਵੀ ਸਕਦਾ ਕਿ ਮੇਰੇ ਨਾਲ ਇਸ ਤਰ੍ਹਾਂ ਹੋ ਸਕਦਾ। ਅਸੀਂ ਕਦੀ ਵੀ ਇਹੋ ਜਿਹੀ ਚੀਜ਼ ਨਹੀਂ ਸੋਚਦੇ ਕਿ ਮੇਰੇ ਨਾਲ ਇਸ ਤਰ੍ਹਾਂ ਹੋ ਸਕਦਾ ਹੈ। ਸੋ ਅਚਾਨਕ ਜਦੋਂ ਤੁਹਾਡੇ ਉੱਪਰ ਇਸ ਤਰ੍ਹਾਂ ਆਂਦਾ ਹੈ, ਬੇਟੀ ਮੇਰੀ 1.5 ਸਾਲ ਦੀ ਸੀ ਉਦੋਂ, ਐਂਡ ਸਾਨੂੰ ਇਹ ਨਹੀਂ ਸਮਝ ਆਉਂਦਾ ਕਿ ਅੱਗੇ ਤੁਸੀਂ ਕਰਨਾ ਕੀ। ਪਹਿਲੀ ਗੱਲ ਤਾਂ ਤੁਹਾਨੂੰ ਕੁਝ ਸਮਝ ਹੀ ਨਹੀਂ ਆਉਂਦਾ, ਅੱਗੇ ਤਾਂ ਬਹੁਤ ਬਾਅਦ ਵਿੱਚ ਆਉਂਦਾ ਹੈ ਕਿ ਅੱਗੇ ਤੁਸੀਂ ਕੀ ਕਰਨਾ ਹੈ। ਉਹ ਜਿਹੜਾ ਅਨਐਕਸਪੈਕਟਿਡ ਜਦੋਂ ਤੁਹਾਡੇ ਕੋਲ ਕੋਈ ਇਹੋ ਜਿਹੀ ਮੰਦਭਾਗੀ ਕੋਈ ਵੀ ਨਿਊਜ਼ ਆਉਂਦੀ ਹੈ ਤਾਂ ਉਹਨੂੰ ਮੇਰੇ ਖਿਆਲ ਉਹਨੂੰ ਸਮਝਣ ਲਈ ਵੀ, ਉਹਨੂੰ ਅੰਦਰ ਜਜ਼ਬ ਕਰਨ ਲਈ ਵੀ ਥੋੜਾ ਟਾਈਮ ਲੱਗਦਾ ਹੈ, ਪ੍ਰੋਸੈਸ ਕਰਨ ਲਈ ਥੋੜਾ ਟਾਈਮ ਲੱਗਦਾ ਹੈ। ਸੋ ਇੱਕਦਮ ਹੀ ਬਲੈਂਕ ਹੋ ਜਾਂਦਾ ਬੰਦਾ ਮੇਰੇ ਹਿਸਾਬ ਨਾਲ ਤਾਂ, ਮਤਲਬ ਕੁਝ ਨਹੀਂ ਸਮਝ ਆਉਂਦਾ ਅੱਗੇ ਦੀ ਕੀ ਸੋਚਣੀ, ਮਤਲਬ ਤੁਹਾਨੂੰ ਇਹ ਨਹੀਂ ਪਤਾ ਕਿ ਅਗਲੇ ਸਟੈਪ ਤੇ ਤੁਸੀਂ ਹੁਣ ਕੀ ਕਰਨਾ ਹੈ।
ਮੈਮ, ਤੁਸੀਂ ਦੱਸਿਆ ਕਿ ਤੁਹਾਡਾ ਬੈਕਗ੍ਰਾਉਂਡ ਆਰਮੀ ਦਾ ਨਹੀਂ ਸੀ ਤੇ ਤੁਹਾਡੀ ਸਟੱਡੀ ਵੀ ਆਰਟਸ ਵਿੱਚ ਹੋਈ ਹੈ। ਫਿਰ ਮੇਜਰ ਸਰ ਦੇ ਸ਼ਹਾਦਤ ਤੋਂ ਬਾਅਦ ਤੁਸੀਂ ਇਹ ਫੈਸਲਾ ਲਿਆ ਕਿ ਤੁਸੀਂ ਆਰਮੀ ਜੁਆਇਨ ਕਰੋਗੇ। ਇਸ ਫੈਸਲੇ ਦੇ ਪਿੱਛੇ ਕੀ ਕਾਰਨ ਸੀ?
ਇਸ ਫੈਸਲੇ ਦੇ ਵਿੱਚ ਜਿਸ ਤਰ੍ਹਾਂ ਆਪਾਂ ਇੱਕ ਤਾਂ ਜਿੱਦਾਂ ਆਪਾਂ ਹਸਬੈਂਡ ਵਾਈਫ ਆਪਸ 'ਚ ਗੱਲ ਕਰਦੇ ਹਾਂ, ਕਿਉਂਕਿ ਮੇਰੇ ਹਸਬੈਂਡ ਉਹ ਫੌਜੀ ਬੈਕਗ੍ਰਾਉਂਡ ਤੇ ਸੀ, ਉਹਨਾਂ ਦੇ ਫਾਦਰ ਵੀ ਆਰਮੀ ਚੋਂ ਰਿਟਾਇਰ ਹੋਏ ਨੇ, ਉਹਨਾਂ ਦੇ ਜੀਜਾ ਜੀ ਵੀ ਆਰਮੀ ਸੀ, ਉਹ ਖੁਦ ਵੀ ਆਰਮੀ ਸੀ, ਉਹ ਖੁਦ ਆਰਮੀ 'ਚ ਪਲੇ ਬੜ੍ਹੇ ਨੇ। ਤੇ ਉਹ ਹਮੇਸ਼ਾ ਆਪਸ 'ਚ ਜਦੋਂ ਆਪਾਂ ਗੱਲ ਕਰਦੇ ਹਾਂ ਕਿ ਆਪਾਂ ਬੱਚੇ ਨੂੰ ਕਿਹੜੀ ਸਿੱਖਿਆ ਦੇਣੀ ਆ ਜਾਂ ਬੱਚੇ ਦੇ ਫਿਊਚਰ ਦੀ ਡਿਸਕਸ਼ਨ ਕਰਦੇ ਹਾਂ ਆਪਾਂ, ਤੇ ਉਹ ਹਮੇਸ਼ਾ ਕਹਿੰਦੇ ਸੀਗੇ ਕਿ ਫੌਜ ਤੋਂ ਬਿਹਤਰ ਕੋਈ ਆਰਗੇਨਾਈਜੇਸ਼ਨ ਨਹੀਂ ਹੈ ਜਿੱਥੇ ਅਸੀਂ ਆਪਣੇ ਬੱਚੇ ਰੇਜ਼ ਕਰ ਸਕੀਏ ਜਾਂ ਅਸੀਂ ਖੁਦ ਰਹਿ ਸਕੀਏ। ਮਤਲਬ ਇਹ ਤੋਂ ਵੱਡੀ ਕੋਈ ਆਰਗੇਨਾਈਜੇਸ਼ਨ ਔਰ ਵਧੀਆ ਆਰਗੇਨਾਈਜੇਸ਼ਨ ਨਹੀਂ ਹੈ ਜਿੱਥੇ, ਮਤਲਬ ਸਭ ਤੋਂ ਬੈਸਟ ਹੈ। ਸੋ ਉਹ ਇੱਕ ਗੱਲ ਦਿਮਾਗ ਦੇ ਵਿੱਚ ਆਈ ਹੋਈ ਸੀਗੀ ਕਿ ਲਾਈਕ ਇਹ ਉਹਨਾਂ ਦੀ ਇੱਛਾ ਵੀ ਕਹਿ ਲਓ ਉਸ ਟਾਈਮ ਤੇ, ਉਸ ਟਾਈਮ ਤੇ ਇੱਛਾ ਕਹਿ ਲਓ, ਤੇ ਉਦੋਂ ਇਹੀ ਦਿਮਾਗ 'ਚ ਆਇਆ ਸੀਗਾ ਕਿ ਉਹ ਵੀ ਚਾਹੁੰਦੇ ਸੀਗੇ ਕਿ ਬੱਚੇ ਨੂੰ ਇੱਥੇ ਹੀ ਰੇਜ਼ ਕਰਨਾ ਹੈ, ਇਸੇ ਆਰਗੇਨਾਈਜੇਸ਼ਨ 'ਚ ਰੇਜ਼ ਕਰਨਾ ਹੈ। ਸੋ ਮੈਨੂੰ ਕੋਈ ਆਈਡੀਆ ਨਹੀਂ ਸੀ ਆਰਮੀ ਦੇ ਬਾਰੇ, ਕਿਉਂਕਿ ਹਾਲੇ ਸਮਝ ਲਓ ਕਿ 2 ਐਂਡ ਹਾਫ ਇਅਰਸ ਹੀ ਆਰਮੀ 'ਚ ਹੋਏ ਆਏ ਸੀਗੇ, ਤੇ ਉਹਦੇ ਵਿੱਚੋਂ ਵੀ 6-7 ਮਹੀਨੇ ਤੇ ਪੋਸਟਿੰਗ ਚਲੇ ਗਏ ਬਾਹਰ। ਸੋ ਮੈਨੂੰ ਕੋਈ ਆਈਡੀਆ ਨਹੀਂ ਸੀ। ਫਿਰ ਮੇਰੇ ਫਾਦਰ ਇਨ ਲਾਅ ਨੇ ਮੈਨੂੰ ਦੱਸਿਆ ਸੀਗਾ ਕਿ ਆਰਮੀ ਦੇ ਵਿੱਚ ਲੇਡੀਜ਼ ਹੈਗੀਆਂ ਹੈ। ਸੋ ਫਿਰ ਉਹੀ ਆਪਣਾ ਸੰਘਰਸ਼ ਜਾਰੀ ਕੀਤਾ ਕਿ ਕਿਸ ਤਰ੍ਹਾਂ ਕਰਨਾ ਹੈ। ਜੂਨ ਦੇ ਵਿੱਚ ਇਹਨਾਂ ਦੀ ਸ਼ਹਾਦਤ ਹੋਈ ਐਂਡ ਬਾਈ ਦਸੰਬਰ 6 ਮਹੀਨੇ ਤੱਕ ਮੈਂ ਆਪਣਾ ਐਸਐਸਬੀ ਇੰਟਰਵਿਊ ਦੇ ਚੁੱਕੀ ਸੀਗੀ। ਉਦੋਂ ਸਾਡੇ ਚੀਫ ਸੀਗੇ ਆਰਮੀ ਦੇ, ਜਿਨ੍ਹਾਂ ਨੇ ਟੇਕ ਓਵਰ ਕੀਤਾ ਹੀ ਕੀਤਾ ਸੀ, ਜਨਰਲ ਮਲਿਕ, ਤੇ ਉਹਨਾਂ ਦੀ ਵਾਈਫ ਨੂੰ ਅਪਰੋਚ ਕੀਤਾ, ਡਾਕਟਰ ਮਿਸਿਸ ਰੰਜਨਾ ਮਲਿਕ। ਉਹਨਾਂ ਨੂੰ ਅਸੀਂ ਆਪਣੀ ਇੱਛਾ ਜ਼ਾਹਿਰ ਕੀਤੀ ਕਿ ਮਤਲਬ ਮੈਂ ਫੌਜ 'ਚ ਆਉਣਾ ਚਾਹੁੰਦੀ ਹਾਂ। ਸੋ ਐਕਚੁਅਲੀ ਮੈਂ ਉਹੀ ਸੀ, ਆਰਮੀ ਜੁਆਇਨ ਕਰਨਾ ਚਾਹ ਰਹੀ ਸੀ, ਪਰ ਰੂਲਸ ਐਂਡ ਰੈਗੂਲੇਸ਼ਨਸ ਮੈਨੂੰ ਵੀ ਨਹੀਂ ਸੀ ਪਤਾ। ਫੌਜ ਲਈ ਮੈਂ ਭਾਵੇਂ ਐਜ਼ ਅ ਵਾਈਫ ਕਹਿ ਲਓ, ਮੈਂ ਬਹੁਤ ਨਿਊ ਸੀਗੀ ਫੌਜ ਵਾਸਤੇ। ਮਤਲਬ 1.5-2 ਸਾਲ ਕੁਝ ਵੀ ਨਹੀਂ ਹੁੰਦਾ ਉਸ ਆਰਗੇਨਾਈਜੇਸ਼ਨ ਨੂੰ ਸਮਝਣ ਲਈ ਜਿੱਥੇ ਤੁਸੀਂ ਗਏ ਜੇ, ਭਾਵੇਂ ਵਿਆਹ ਕਰਕੇ ਗਏ ਜੇ, ਜਿਸ ਤਰ੍ਹਾਂ ਵੀ ਗਏ ਜੇ, ਜਿੱਥੇ ਵੀ ਤੁਸੀਂ ਗਏ ਜੇ। ਸੋ ਇਸ ਤਰ੍ਹਾਂ ਸੁਣਿਆ ਸੀ, ਜਿੱਦਾਂ ਆਪਾਂ ਪੰਜਾਬ ਦੇ ਵਿੱਚ ਸੁਣਦੇ ਹਾਂ ਕਿ ਉਹਨੂੰ ਉਹਦੇ ਹਸਬੈਂਡ ਦੀ ਪੋਸਟ ਮਿਲ ਗਈ ਹੈ, ਇਸ ਤਰ੍ਹਾਂ ਮਿਲ ਗਿਆ, ਉਸ ਤਰ੍ਹਾਂ ਮਿਲ ਗਿਆ। ਤਾਂ ਮੈਂ ਉਹਨਾਂ ਨੂੰ ਇਹੀ ਕਿਹਾ ਸੀਗਾ ਕਿ ਪੈਨਸ਼ਨ ਨਹੀਂ ਚਾਹੀਦੀ, ਬੇਸ਼ੱਕ ਮੈਨੂੰ ਪੈਨਸ਼ਨ ਨਾ ਦਿਓ, ਬਟ ਮੈਨੂੰ ਫੌਜ ਦੇ ਵਿੱਚ ਅਫਸਰ ਦਾ ਰੁਤਬਾ ਮਤਲਬ ਦੇ ਦਿਓ, ਜਿੱਥੇ ਮੈਂ ਆਪਣੇ ਬੱਚੇ, ਆਪਣੇ ਹਸਬੈਂਡ ਦੀ ਇੱਛਾ ਫੁੱਲਫਿਲ ਕਰ ਸਕਾਂ, ਆਪਣਾ ਵੀ ਜਿਹੜਾ ਦੇਸ਼ ਭਗਤੀ ਦਾ ਕਰ ਸਕਾਂ, ਆਪਣੇ ਬੱਚੇ ਨੂੰ ਵੀ ਇਸ ਆਰਗੇਨਾਈਜੇਸ਼ਨ ਦੇ ਵਿੱਚ ਰੇਜ਼ ਕਰ ਸਕਾਂ।
ਜੀ।
ਉਹਨਾਂ ਲਈ ਵੀ ਇਹ ਨਵਾਂ ਸੀ, ਕਿਉਂਕਿ ਫੌਜ ਦੇ ਕ੍ਰਾਈਟੇਰੀਆਜ਼ ਇਸ ਤਰ੍ਹਾਂ ਹੁੰਦੇ ਕਿ ਤੁਹਾਡੀ ਇੱਕ ਏਜ ਲਿਮਿਟ ਹੁੰਦੀ ਹੈ, ਤੁਹਾਡਾ ਮੈਰਿਟਲ ਸਟੇਟਸ ਹੁੰਦਾ ਹੈ। ਸੋ ਮੈਂ ਉਹ ਏਜ ਕ੍ਰਾਸ ਕਰ ਚੁੱਕੀ ਸੀਗੀ। I was 27 almost and married and daughter. So ਉਹਨਾਂ ਨੇ ਫਿਰ ਇਹ ਸਾਰਾ ਕੁਝ ਡਿਫੈਂਸ ਮਿਨਿਸਟਰੀ ਤੋਂ ਵੇਵ ਆਫ ਕਰਵਾਇਆ, ਇਹਦਾ ਵੇਵਰ ਮਿਲਿਆ ਕਿ I can join army. ਸੋ ਬਸ ਫਿਰ ਦਸੰਬਰ 'ਚ ਮੈਂ SSB ਦਿੱਤੀ ਐਂਡ ਮਾਰਚ 'ਚ ਮੈਂ ਅਕੈਡਮੀ ਜੁਆਇਨ ਕਰ ਲਈ।
ਬਹੁਤ ਮੁਸ਼ਕਿਲ ਹੁੰਦਾ ਹੈ ਟ੍ਰੇਨਿੰਗ ਵਾਲਾ ਪੀਰੀਅਡ।
ਹਾਂਜੀ।
ਤੇ ਉਹ ਕਿਵੇਂ ਤੁਸੀਂ ਜਿਹੜਾ ਹੈ ਟ੍ਰੇਨਿੰਗ ਵਾਲਾ ਪੀਰੀਅਡ ਜਿਹੜਾ ਹੈ ਪਾਰ ਕੀਤਾ? ਕਿਉਂਕਿ ਬਹੁਤ ਵੱਡੀਆਂ ਵੱਡੀਆਂ ਰਾਈਫਲਸ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ ਤੇ ਇਸ ਤੋਂ ਇਲਾਵਾ ਬਹੁਤ ਹੀ ਦੌੜ ਭੱਜ ਹੁੰਦੀ ਹੈ, ਤੇ ਕਿਵੇਂ ਉਹ ਪਾਰ ਕੀਤਾ ਸਾਰਾ?
ਉਹਦੇ ਲਈ ਮੈਂ ਆਪਣੇ ਪੇਰੈਂਟਸ ਨੂੰ ਮਤਲਬ ਕਾਫੀ ਹੱਦ ਤੱਕ ਕ੍ਰੈਡਿਟ ਦੇਵਾਂਗੀ, ਕਿਉਂਕਿ ਮੇਰੇ ਫਾਦਰ, ਮੇਰੇ ਬ੍ਰਦਰ, ਮੇਰੀ ਸਿਸਟਰ, ਇਹ ਸਾਰੇ ਅਸੀਂ ਐਥਲੈਟਿਕ ਬੈਕਗ੍ਰਾਉਂਡ ਤੋਂ ਆ, ਸੋ ਇਨਕਲੂਡਿੰਗ ਮੀ। ਸੋ ਸ਼ੁਰੂ ਤੋਂ ਹੀ ਅਸੀਂ ਮਤਲਬ ਇੱਕ ਐਥਲੈਟਿਕ ਬੈਕਗ੍ਰਾਉਂਡ ਤੋਂ, ਸਿਰਫ ਭੱਜਣ ਦੌੜਨ ਜਾਂ ਫਿਜ਼ੀਕਲ ਕੋਈ ਵੀ ਕਰਨ 'ਚ ਸਾਨੂੰ ਕੋਈ ਪ੍ਰੋਬਲਮ ਨਹੀਂ ਹੈ ਟਿਲ ਡੇਟ। ਮਤਲਬ ਹੁਣ ਵੀ ਮੈਂ ਹੁਣੇ ਪਿਛਲੇ ਹਫਤੇ ਹੀ ਸਕੂਬਾ ਡਾਈਵਿੰਗ ਕਰਕੇ ਆਈ ਹਾਂ ਥਾਈਲੈਂਡ ਤੋਂ। ਸੋ ਉਹ ਮੇਬੀ ਫਿਜ਼ੀਕਲ ਸਾਡਾ ਥੋੜਾ ਸਟਰੋਂਗ ਹੈ।
ਜੀ।
ਸੋ ਡਿਫਿਕਲਟੀਜ਼ ਹੈ ਡੈਫੀਨੇਟਲੀ ਤੁਸੀਂ, because ਉਸ ਟਾਈਮ ਤੇ ਤੁਹਾਡਾ ਬੜਾ ਆਪਰੇਸ਼ਨ ਹੋਇਆ, ਸਿਜ਼ੇਰੀਅਨ ਹੋਇਆ ਸਿਰਫ 1.5 ਸਾਲ ਪਹਿਲੇ, ਉਹਦੇ ਬਾਵਜੂਦ ਸਾਰਾ ਕੁਝ ਭੱਜਣਾ, ਰੇਸ ਬੈਕ ਕਰਨੀ, ਰਾਈਫਲਸ ਚੱਕਣੀਆਂ, ਡਿਫਿਕਲਟੀ ਹੈ ਬਟ ਇੰਪੋਸੀਬਲ ਨਹੀਂ ਸੀ।
ਜੀ। ਮੈਡਮ, ਅਕਸਰ ਹੀ ਜਦੋਂ ਕਿਸੇ ਕੁੜੀ ਦੇ ਨਾਲ ਇਹ ਮੰਦਭਾਗੀ ਘਟਨਾ ਹੁੰਦੀ ਹੈ ਤੇ ਛੋਟੀ ਉਮਰ ਵਿੱਚ ਹੁੰਦੀ ਹੈ, ਤਾਂ ਕਿਤੇ ਨਾ ਕਿਤੇ ਉਹਨਾਂ ਦੇ ਪਰਿਵਾਰ ਦੇ ਮੈਂਬਰ ਜਾਂ ਰਿਸ਼ਤੇਦਾਰ ਜਾਂ ਦੋਸਤ ਮਿੱਤਰ ਜਿਹੜੇ ਆ ਸੁਝਾਅ ਦਿੰਦੇ ਨੇ ਕਿ ਨਵੀਂ ਜ਼ਿੰਦਗੀ ਜਿਹੜੀ ਆ ਉਹ ਸ਼ੁਰੂ ਕਰ ਲਓ। ਤੁਸੀਂ ਆਪਣੀ ਜ਼ਿੰਦਗੀ ਨਵੀਂ ਤਰੀਕੇ ਤੋਂ ਸ਼ੁਰੂ ਕਰਨ ਦੀ ਬਜਾਏ ਤੁਸੀਂ ਆਪਣੇ ਪਤੀ ਦਾ ਸੁਪਨਾ ਜਿਹੜਾ ਹੈ ਉਹ ਪੂਰਾ ਕਰਨ ਨੂੰ ਤਰਜੀਹ ਦਿੱਤੀ। ਤੇ ਲੋਕਾਂ ਵੱਲੋਂ ਕਿਸ ਤਰ੍ਹਾਂ ਦੀ ਪ੍ਰਤੀਕਿਰਿਆ ਮਿਲੀ? ਕੀ ਕਦੇ ਸਮਾਜ ਵੱਲੋਂ ਦਬਾਅ ਆਇਆ ਕਿ ਦੁਬਾਰਾ ਮੈਰਿਜ ਕਰ ਲਈ ਜਾਏ?
ਨਹੀਂ, ਲੱਕੀਲੀ ਮੈਂ ਇਸ ਬਾਰੇ ਕਹਾਂਗੀ ਕਿ ਮੇਰੀ ਮਦਰ ਜੋ ਇੱਕ ਬਹੁਤ ਹੀ ਸਟਰੋਂਗ ਲੇਡੀ ਸੀ, ਹਾਲਾਂਕਿ ਉਹਨਾਂ ਦਿਨਾਂ ਦੇ ਵਿੱਚ ਉਹ ਪੜ੍ਹੇ ਲਿਖੇ ਨਹੀਂ ਸੀਗੇ, ਬਟ ਜਿੰਨਾ ਸਪੋਰਟ ਉਹਨਾਂ ਦਾ, ਮੇਰੀ ਸਿਸਟਰ ਦਾ, ਮੇਰੇ ਬ੍ਰਦਰ, ਫੈਮਿਲੀ ਦਾ, ਮੈਨੂੰ ਸਭ ਦਾ ਮਿਲਿਆ। ਕਿਸੇ ਨੇ ਮੈਨੂੰ ਕੋਈ ਫੋਰਸ ਨਹੀਂ ਕੀਤਾ ਔਰ ਨਾ ਹੀ ਇਹੋ ਜਿਹਾ ਕੋਈ ਹੋਇਆ ਕਿ ਵੀ ਤੁਸੀਂ ਵਿਆਹ ਹੀ ਕਰਨਾ ਹੈ ਤਦ ਹੀ ਤੁਸੀਂ ਮਤਲਬ ਰਹਿ ਸਕਦੇ ਜੇ। ਸੋ ਐਸਾ ਕੁਝ ਮੈਨੂੰ ਕੋਈ ਇਹੋ ਜਿਹਾ ਮਹਿਸੂਸ ਨਹੀਂ ਹੋਇਆ।
ਜੀ। ਬੀਇੰਗ ਅ ਸਿੰਗਲ ਪੇਰੈਂਟ ਤੁਹਾਨੂੰ ਕਿਹੜੀਆਂ ਮੁਸ਼ਕਲਾਂ ਆਈਆਂ? ਕਿਉਂਕਿ ਬੇਟੀ ਬਹੁਤ ਛੋਟੀ ਸੀ ਤੇ ਤੁਸੀਂ ਵੀ ਜੌਬ ਜੁਆਇਨ ਕਰ ਲਈ ਸੀ। ਬੀਇੰਗ ਅ ਸਿੰਗਲ ਪੇਰੈਂਟ ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਤੁਸੀਂ ਫੇਸ ਕੀਤੀਆਂ?
ਉਸ ਟਾਈਮ ਤਾਂ ਬਿਲਕੁਲ ਇਹ ਜਿੱਦਾਂ ਪਾਣੀ ਦਾ ਬਹਾਵ ਹੁੰਦਾ ਹੈ ਨਾ, ਤੁਸੀਂ ਚੱਲੀ ਜਾਂਦੇ ਜੇ ਕਿ ਠੀਕ ਹੈ, ਬਟ ਮੁਸ਼ਕਿਲਾਂ ਬਸ ਇਹੀ ਸੀਗਾ ਕਿ ਹਰ 2 ਸਾਲ ਬਾਅਦ ਮੇਬੀ ਸਾਡੀ ਪੋਸਟਿੰਗਸ ਆਣੀ, ਬਟ ਉਹ ਫਿਰ ਸਾਡਾ ਲਾਈਫ ਦਾ ਇੱਕ ਹਿੱਸਾ ਬਣ ਗਿਆ। ਮਤਲਬ ਹੁਣ ਜਿੱਦਾਂ ਮੈਨੂੰ ਰਿਟਾਇਰ ਹੋਏ 1 ਸਾਲ ਤੋਂ ਉੱਤੇ ਹੋ ਗਿਆ, ਤਾਂ ਹੁਣ ਮੈਂ ਸੋਚ ਰਹੀ ਅਗਲੀ ਮੇਰੀ ਪੋਸਟਿੰਗ ਕਦੋਂ ਆਏਗੀ। ਸੋ ਮੇਬੀ 2 ਸਾਲ, ਹਰ 2 ਸਾਲ ਤੋਂ ਬਾਅਦ ਅਸੀਂ ਜਦੋਂ ਮੂਵ ਕਰਨਾ ਹੈ, ਬੱਚੇ ਦਾ ਨਵਾਂ ਸਕੂਲ ਲੱਭਣਾ ਹੈ, ਇੱਕ ਨਵੀਂ ਜਗ੍ਹਾ ਤੇ ਸੈਟਲ ਹੋਣਾ ਹੈ, ਨਵੇਂ ਮਾਹੌਲ 'ਚ ਮਤਲਬ ਢਲਣਾ ਹੈ। ਸੋ ਉਹ ਹੋ ਸਕਦਾ ਹੈ ਕਿ ਉਹ ਥੋੜਾ ਬਹੁਤ, ਬਟ ਉਹ ਫਿਰ ਸਾਡਾ ਇੱਕ ਰੂਟੀਨ ਬਣ ਜਾਂਦਾ, ਮਤਲਬ ਉਹ ਵੀ ਸਾਨੂੰ ਫੀਲ ਨਹੀਂ ਹੁੰਦਾ, to be very frank. But ਹਾਂ, ਡੈਫੀਨਿਟਲੀ ਸਿੰਗਲ ਹੈਂਡਡਲੀ ਆਪਣੇ ਬੱਚੇ ਨੂੰ ਪਾਲਣਾ ਥੋੜਾ ਜਿਹਾ ਡਿਫਿਕਲਟੀ ਹੋ ਜਾਂਦੀ ਹੈ, ਬਟ ਫਿਰ ਕਵਾਂਗੇ ਕਿ ਇਹ ਮੁਸ਼ਕਿਲ ਨਹੀਂ ਹੈ।
ਜੀ।
ਹਾਂਜੀ।
ਤੇ ਮੈਮ, ਜਦੋਂ ਤੁਸੀਂ ਪਹਿਲੀ ਵਾਰ ਡਰੈਸ ਪਾਈ ਆਰਮੀ ਦੀ ਤੇ ਆਪਣੇ ਆਪ ਨੂੰ ਸ਼ੀਸ਼ੇ ਵਿੱਚ ਦੇਖਿਆ, ਤੁਸੀਂ ਆਪਣੇ ਪਤੀ ਦਾ ਸੁਪਨਾ ਪੂਰਾ ਕੀਤਾ, ਕਿਹੋ ਜਿਹਾ ਮਹਿਸੂਸ ਕੀਤਾ ਸੀ?
ਹਾਂਜੀ।
ਕਿਵੇਂ ਦੇ ਪਲ ਸੀ ਉਹ?
ਡਰੈਸ ਤਾਂ ਜਦੋਂ ਅਸੀਂ ਆਪਣੇ ਅਕੈਡਮੀ 'ਚ ਗਏ ਸੀ ਤਾਂ ਸਾਨੂੰ OTA ਦੀ ਹੀ ਆਪਣਾ ਡਰੈਸ ਦੇ ਵਿੱਚ ਹੀ ਹੋਣਾ ਪੈਂਦਾ ਹੈ। ਸੋ ਉਹ ਇੱਕ ਬਹੁਤ ਹੀ ਇਮੋਸ਼ਨਲ ਕਹਿ ਸਕਦੇ ਹਾਂ ਆਪਾਂ। ਇਨਫੈਕਟ ਮੇਰੇ ਹਸਬੈਂਡ ਨੂੰ ਸੈਕਿੰਡ ਹਾਈਐਸਟ ਗੈਲੈਂਟਰੀ ਅਵਾਰਡ ਮਿਲਿਆ ਸੀ, ਕੀਰਤੀ ਚੱਕਰਾ ਪੋਸਟਮਸਲੀ। ਸੋ ਉਹ ਲੈਣ ਮੈਂ ਆਪਣੇ OTA ਦੀ ਯੂਨੀਫਾਰਮ ਦੇ ਵਿੱਚ ਗਈ ਸੀਗੀ ਪ੍ਰੈਜ਼ੀਡੈਂਟ ਕੋਲ। ਸੋ ਉਹ ਕਾਫੀ ਇਮੋਸ਼ਨਲ ਸੀਗਾ, ਲਾਈਕ ਵੈਰੀ ਇਮੋਸ਼ਨਲ।
ਜੀ। ਮੈਮ, ਤੁਸੀਂ ਦੱਸਿਆ ਕਿ ਉਹਨਾਂ ਦਾ ਸੁਪਨਾ ਸੀਗਾ ਕਿ ਜੋ ਬੇਟੀ ਦੀ ਪਰਵਰਿਸ਼ ਆ, ਇਦਾਂ ਦੇ ਮਾਹੌਲ ਦੇ ਵਿੱਚ ਹੋਵੇ, ਇਹ ਸਭ ਤੋਂ ਵਧੀਆ ਆਰਗੇਨਾਈਜੇਸ਼ਨ ਹੈ। ਹੋਰ ਕਿਹੜੇ-ਕਿਹੜੇ ਸੁਪਨੇ ਸੀ, ਹੋਰ ਕਿਹੜੀਆਂ-ਕਿਹੜੀਆਂ ਗੱਲਾਂ ਕਰਦੇ ਸੀ? ਬੀਇੰਗ ਅ ਫਾਦਰ, ਉਹ ਆਪਣੇ ਬੱਚੇ ਦੇ ਨਾਲ ਕਿਵੇਂ ਦਾ ਉਹਨਾਂ ਦਾ ਸਾਰਾ ਮੋਹ ਸੀ, ਪਿਆਰ ਸੀ?
ਸੀ, ਬਹੁਤ ਘੱਟ ਟਾਈਮ ਮਿਲਿਆ because ਸਿਮਰਨ ਸਿਰਫ 1.5 ਸਾਲ ਦੀ ਸੀਗੀ, ਤੇ ਤੁਸੀਂ ਇਹ ਸਮਝੋ ਕਿ ਜਦੋਂ ਸਾਲ ਦੀ ਸੀਗੀ ਉਦੋਂ ਉਹਨਾਂ ਦੀ ਪੋਸਟਿੰਗ ਹੋ ਗਈ ਸੀ ਉੱਥੋਂ। ਤਾਂ ਉਸ ਟਾਈਮ ਤੇ he was very caring father. ਮਤਲਬ ਮੈਨੂੰ ਯਾਦ ਨਹੀਂ ਕਿ ਮੈਂ ਸਿਮਰਨ ਦਾ ਕੋਈ ਛੋਟੇ ਤੋਂ ਛੋਟਾ ਕੰਮ ਜਾਂ ਵੱਡੇ ਤੋਂ ਵੱਡਾ ਕੰਮ ਵੀ ਮੈਂ ਕੀਤਾ ਹੋਏ। ਜਦ ਤੱਕ ਉਹ ਸੀਗੇ, ਹਮੇਸ਼ਾ ਸਾਰੇ ਉਹਨਾਂ ਨੇ ਕੀਤੇ। ਉਹ ਹਮੇਸ਼ਾ ਚਾਹੁੰਦੇ ਸੀਗੇ, because ਉਹ ਬਹੁਤ ਜ਼ਿਆਦਾ ਰੀਡਿੰਗ ਉਹਨਾਂ ਦਾ ਸੀਗਾ, ਸੁਪਨਾ ਸੀਗਾ ਕਿ ਉਹ ਪੜ੍ਹਦੇ ਸੀਗੇ ਬਹੁਤ ਜ਼ਿਆਦਾ। ਤੇ ਉਹਨਾਂ ਨੇ ਉਦੋਂ ਫਿਰ ਬੁੱਕਸ ਖਰੀਦਣੀਆਂ ਸ਼ੁਰੂ ਕੀਤੀਆਂ ਕਿ ਜਦੋਂ ਇਹ ਮੇਰੀ ਬੇਟੀ 1.5 ਸਾਲ ਦੀ ਹੋਏਗੀ, ਉਦੋਂ ਇਹ ਪੜ੍ਹੇਗੀ, 2 ਸਾਲ ਦੀ ਹੋਏਗੀ, ਇਹ ਪੜ੍ਹੇਗੀ। ਐਂਡ ਕਾਫੀ ਉਹਨਾਂ ਨੇ ਬੁੱਕਸ ਖਰੀਦੀਆਂ ਮੇਰੀ ਬੇਟੀ ਵਾਸਤੇ ਕਿ ਇਹ ਇਸ ਇਸ ਏਜ ਤੇ ਇਹ ਪੜ੍ਹੇਗੀ। And he was a good painter, ਜਿਸ ਤਰ੍ਹਾਂ ਪੇਂਟਿੰਗ ਵੀ ਉਹਨਾਂ ਨੇ ਬਣਾਈ ਹੈ। ਐਂਡ ਲੱਕੀਲੀ ਮੇਰੀ ਬੇਟੀ ਨੇ ਉਹ ਸਾਰੇ ਗੁਣ ਐਕਵਾਇਰ ਕੀਤੇ ਨੇ। She is also very good painter and she reads, and ਉਹਨੇ ਆਪਣੀ ਰੀਸੈਂਟਲੀ ਇੱਕ ਬੁੱਕ ਲਿਖੀ ਹੈ ਜਿਹੜੀ ਹੈ ਕਾਸਟ ਆਫ ਵਾਰ ਹੈ। ਇਹ ਉਹਨੇ ਹੀ ਲਿਖੀ ਹੈ ਐਂਡ ਇਹਦੇ ਉੱਪਰ ਜਿਹੜੀ ਇਹ ਬਣਾਈ ਹੈ, ਇਹ ਵੀ ਉਹਨੇ ਹੀ ਬਣਾਈ ਹੈ। ਇਹਦੇ ਵਿੱਚ ਜਿਹੜੀ ਪੋਇਮਸ ਲਿਖੀਆਂ, ਉਹ ਵੀ ਉਹਨੇ ਹੀ ਲਿਖੀਆਂ।
ਜੀ।
ਸੋ ਲੱਕੀਲੀ ਉਹਨੇ ਆਪਣੇ ਸਾਰੇ ਫਾਦਰ ਦੇ ਗੁਣ ਐਕਵਾਇਰ ਕੀਤੇ ਜਿਹੜੇ ਉਹ ਚਾਹੁੰਦੇ ਸੀਗੇ।
ਜੀ।
ਹਾਂਜੀ।
ਮੈਡਮ, ਪੁੱਛਣਾ ਚਾਹਾਂਗੇ ਕਿ ਤੁਹਾਡੀ ਬੇਟੀ ਸਿਮਰਨ ਰੰਧਾਵਾ ਹੁਣ ਕੀ ਕਰਦੇ ਨੇ, ਕਿੱਥੇ ਹੁੰਦੇ ਨੇ, ਤੇ ਨਾਲ ਹੀ ਇਸ ਕਿਤਾਬ ਬਾਰੇ ਜਾਣਨਾ ਚਾਹਾਂਗੇ ਕਿ ਇਸ ਕਿਤਾਬ ਦੇ ਵਿੱਚ ਉਹਨਾਂ ਨੇ ਕਿਹੜੀਆਂ ਚੀਜ਼ਾਂ ਨੂੰ ਸ਼ਾਮਿਲ ਕੀਤਾ ਹੈ?
ਇਸ ਕਿਤਾਬ ਦੇ ਵਿੱਚ ਉਹਨੇ ਸਾਡੀ ਹੀ ਲਾਈਫ ਸਟੋਰੀ ਕੀਤੀ, ਜਿਸ ਤਰ੍ਹਾਂ ਫਰਸਟ ਹਾਫ ਦੇ ਵਿੱਚ ਮੇਰੀ ਹੈ, ਕਿਸ ਤਰ੍ਹਾਂ ਮੈਂ ਆਪਣੇ ਹਸਬੈਂਡ ਨੂੰ ਮਿਲੀ, ਕਿਸ ਤਰ੍ਹਾਂ ਸਾਡਾ ਵਿਆਹ ਹੋਇਆ, ਕਿਸ ਤਰ੍ਹਾਂ ਬੇਟੀ ਪੈਦਾ ਹੋਈ, ਸਾਰਾ ਕੁਝ। ਐਂਡ ਸੈਕਿੰਡ ਹਾਫ ਉਹਦਾ ਆਪਣਾ ਹੈ ਕਿ ਜਦੋਂ ਇੱਕ ਬੱਚਾ, ਬਹੁਤ ਛੋਟਾ ਬੱਚਾ ਆਪਣਾ ਵਨ ਆਫ the parent ਨੂੰ ਖੋ ਦਿੰਦਾ ਹੈ, ਉਹ ਕਿਸ ਇਮੋਸ਼ਨਲ ਜਾਂ ਟਰਮੋਇਲ ਦੇ ਵਿੱਚੋਂ ਨਿਕਲਦਾ ਹੈ, ਇਹ ਨਹੀਂ ਹੈ ਕਿ ਉਹਨੂੰ ਕਿਸੇ ਨਾਲ ਕੋਈ ਪ੍ਰੋਬਲਮ ਹੈ, ਬਟ ਇੱਕ ਪੈਰੈਂਟ ਦਾ ਜਾਣਾ ਨੇ ਉਹਦੀ ਸਾਈਕੋਲੋਜੀ ਜਾਂ ਉਹਦੇ ਦਿਮਾਗ ਦੇ ਉੱਪਰ ਕੀ ਅਸਰ ਕੀਤਾ, ਉਹਨੇ ਆਪਣੀ ਲਿਖੀ ਹੈ ਕਿ how she had felt losing a parent to a war, to unsaid war. ਤਾਂ ਉਹਨੇ ਆਪਣੇ ਦੱਸਿਆ ਫਿਰ ਮੇਰਾ ਆਰਮੀ ਵਿੱਚ ਆਣਾ, ਕਿਸ ਤਰ੍ਹਾਂ ਮੈਂ ਆਈ, ਤਾਂ ਸਾਰਾ ਕੁਝ ਉਹਨੇ ਆਪਣੇ ਬਾਰੇ ਹੀ ਦੱਸਿਆ, ਸਾਡੀ ਹੀ ਸਟੋਰੀ ਦੱਸੀ ਔਰ ਮੇਜਰਲੀ ਉਹਨੇ ਆਪਣੇ ਬਾਰੇ ਦੱਸਿਆ ਕਿ ਇੱਕ ਬੱਚਾ ਕਿਸ ਤਰ੍ਹਾਂ ਫੀਲ ਕਰਦਾ ਹੈ। ਮਤਲਬ ਮੇਰੇ ਸੰਘਰਸ਼ ਤੋਂ ਇਲਾਵਾ ਜਿਸ ਤਰ੍ਹਾਂ ਉਹਦਾ ਇੱਕ ਵਿਦਆਊਟ ਫਾਦਰ ਤੋਂ ਇੱਕ ਵੱਡੇ ਹੋਣਾ, ਮਤਲਬ ਉਹਨੂੰ ਸ਼ਾਇਦ ਹੀ ਕੋਈ ਯਾਦ ਵੀ ਨਹੀਂ ਹੋਏਗਾ, ਲਾਈਕ 1.5 ਸਾਲ ਦੀ ਸੀਗੀ ਜਦੋਂ ਇਸ ਤਰ੍ਹਾਂ ਹੋਇਆ ਹੈ। ਜਿੰਨੀਆਂ ਗੱਲਾਂ ਦੱਸੀਆਂ ਉਹ ਮੈਂ ਦੱਸੀਆਂ, ਪਰ ਮੈਂ ਵੀ ਓਨੀਆਂ ਹੀ ਗੱਲਾਂ ਦੱਸ ਪਾਈ ਕਿ ਜਿੰਨਾ ਕੁ ਮੇਰਾ ਉਹਨਾਂ ਨਾਲ ਇੰਟਰੈਕਸ਼ਨ ਸੀਗਾ। ਸੋ ਜਿਸ ਤਰ੍ਹਾਂ ਉਹ ਹਰ ਕੋਈ ਤੋਂ ਜਾਣਨਾ ਚਾਹੁੰਦੀ ਕਿ ਉਹਦੇ ਫਾਦਰ ਕਿਸ ਤਰ੍ਹਾਂ ਸੀ। ਸੋ ਹੁਣ ਇਸੇ ਬੁੱਕ ਦੇ ਥਰੂ ਉਹ ਉਹਨਾਂ ਦੇ ਸਕੂਲ ਟਾਈਮ ਦੇ ਫਰੈਂਡਸ ਨੂੰ ਮਿਲੀ ਆ, ਜਿਹੜੇ ਦੱਸਦੇ ਕਿ ਹਾਂ, ਤੇਰੇ ਪਾਪਾ ਇਸ ਤਰ੍ਹਾਂ ਦੇ ਸੀ, ਉਹ ਪੜ੍ਹਦੇ ਸੀ, ਹਮੇਸ਼ਾ ਬੁੱਕ ਉਹਨਾਂ ਦੇ ਹੱਥ 'ਚ ਹੁੰਦੀ ਸੀਗੀ। ਤਾਂ ਸ਼ੀ ਵਾਂਟਸ ਟੂ ਨੋ, ਪਰ ਉਹੀ ਹੈ ਕਿ ਉਹ ਮੁਸ਼ਕਿਲ ਹੋ ਜਾਂਦਾ ਥੋੜ੍ਹਾ ਜਿਹਾ, ਕਿਉਂਕਿ ਮੈਂ ਤਾਂ ਓਨਾ ਹੀ ਦੱਸ ਸਕਾਂਗੀ ਜਿੱਥੋਂ ਮੈਂ ਉਹਨਾਂ ਨੂੰ ਜਾਣਿਆ ਸੀਗਾ। ਹਾਂਜੀ।
ਤੇ ਹੁਣ ਸਿਮਰਨ ਜੀ ਕੀ ਕਰਦੇ ਨੇ?
ਉਹ ਇਸ ਟਾਈਮ ਕੈਨੇਡਾ ਦੇ ਵਿੱਚ ਹੈ, she is working there. ਹਾਂਜੀ, ਤੇ ਜਲਦੀ ਵਾਪਸ ਆਏਗੀ।
ਜੀ।
ਹਾਂਜੀ।
ਮੈਡਮ, ਤੁਹਾਡਾ ਲੈਫਟੀਨੈਂਟ ਕਰਨਲ ਬਣਨ ਦਾ ਸਫ਼ਰ ਜਿਹੜਾ ਹੈ ਕਿਹੋ ਜਿਹਾ ਰਿਹਾ? ਕਿਉਂਕਿ ਤੁਸੀਂ ਆਰਮੀ ਨੂੰ ਜੁਆਇਨ ਕੀਤਾ ਬਹੁਤ ਛੋਟੀ ਉਮਰ ਦੇ ਵਿੱਚ, ਹੁਣ ਪਿਛਲੇ ਸਾਲ ਤੁਹਾਡੀ ਰਿਟਾਇਰਮੈਂਟ ਹੋਈ ਹੈ। ਕਿੰਨੀਆਂ ਕੁ ਮੁਸ਼ਕਿਲਾਂ ਸੀ, ਕਿੰਨੇ ਕੁ ਚੈਲੰਜਸ ਸੀ, ਕਿੰਨਾ ਕੁ ਤੁਸੀਂ ਇੰਜੋਏ ਕੀਤਾ ਇਸ ਸਫ਼ਰ ਨੂੰ?
ਮੈਂ ਇਸ ਸਫ਼ਰ ਨੂੰ ਬਹੁਤ ਹੀ ਇੰਜੋਏ ਕੀਤਾ। ਜਿਸ ਤਰ੍ਹਾਂ ਰਾਈਟਲੀ ਮੇਰੇ ਹਸਬੰਡ ਨੇ ਕਿਹਾ ਸੀਗਾ ਕਿ ਇਹ ਤੋਂ ਵਧੀਆ ਕੋਈ ਆਰਗੇਨਾਈਜੇਸ਼ਨ ਨਹੀਂ ਹੈ, ਸੋ ਮੈਂ ਪ੍ਰਾਊਡਲੀ ਕਹਿ ਸਕਦੀ ਹਾਂ ਕਿ ਇੰਡੀਅਨ ਆਰਮੀ ਤੋਂ ਬੈਟਰ ਕੋਈ ਆਰਗੇਨਾਈਜੇਸ਼ਨ ਨਹੀਂ ਹੈ। ਐਂਡ 24.5 ਸਾਲ ਪੂਰੇ ਕਰਕੇ ਮੈਂ ਸੁਪਰਐਨੂਏਟ ਹੋਈ ਹਾਂ ਆਰਮੀ ਤੋਂ, ਔਰ 24.5 ਸਾਲ ਦਾ ਜਿਹੜਾ ਸਫ਼ਰ ਸੀਗਾ ਉਹ ਬਹੁਤ ਹੀ ਵਧੀਆ ਗਿਆ। ਬਹੁਤ ਕੁਝ ਸਿੱਖਿਆ, ਬਹੁਤ ਹੀ ਕੁਝ ਸਿੱਖਿਆ ਆਰਮੀ ਤੋਂ। ਐਂਡ ਮੁਸ਼ਕਲਾਂ ਡੈਫੀਨੇਟਲੀ ਉਹੀ ਹੁੰਦਾ ਹੈ ਕਿ ਤੁਸੀਂ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੋਂ ਜਾਂਦੇ ਜੇ, ਪਰ ਮੈਨੂੰ ਬਹੁਤ ਹੀ ਸਪੋਰਟਿਵ ਲੋਕ ਮਿਲੇ ਨੇ, ਮੈਨੂੰ ਹਰ ਪਾਸਿਓਂ ਸਪੋਰਟ ਮਿਲੀ ਹੈ, ਈਵਨ ਆਪਣੇ ਬੱਚੇ ਵੱਲੋਂ ਵੀ ਗਰੋਇੰਗ, ਮਤਲਬ ਮੈਨੂੰ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਹੋਈ ਜਿੱਥੇ ਮੈਂ ਕਹਿ ਸਕਾਂ ਕਿ ਇਹ ਗਰੋਇੰਗ ਸਟੇਜ ਦੇ ਵਿੱਚ ਮੈਨੂੰ ਮੇਰੀ ਬੇਟੀ ਤੋਂ ਇਹ ਕੋਈ, ਮਤਲਬ ਕੋਈ ਪ੍ਰੋਬਲਮ ਹੋਈ ਹੋਵੇ। ਮੇਬੀ ਇਹ ਬੱਚੇ ਵੀ ਬਹੁਤ ਸਮਝਦਾਰ ਹੁੰਦੇ ਨੇ, ਉਹ ਆਪਣੇ ਸਿਚੁਏਸ਼ਨ ਦੇ ਹਿਸਾਬ ਨਾਲ ਚੀਜ਼ ਨੂੰ ਸਮਝਦੇ ਨੇ। So it was a wonderful journey, ਮੇਰੇ ਲਈ ਤਾਂ ਬਹੁਤ ਹੀ ਵਧੀਆ ਜਰਨੀ ਸੀ। ਮੇਰੀ ਤਾਂ ਲੱਕੀਲੀ ਹਰ ਪੋਸਟਿੰਗ ਦੇ ਉੱਪਰ ਮੈਂ ਬਹੁਤ ਅੱਛੀਆਂ ਯਾਦਾਂ ਜੋੜੀਆਂ, ਭਾਵੇਂ ਉਹ ਰਿਮੋਟੈਸਟ ਆਫ ਰਿਮੋਟੈਸਟ ਏਰੀਆ ਹੋਵੇ, ਜਿੱਦਾਂ ਇਲਾਹਾਬਾਦ ਵਿੱਚ ਸੀਗਾ ਸਾਡਾ, ਨੈਣੀ ਸੀਗਾ, ਨੈਣੀ ਸਾਈਡ ਚੌਕੀ ਜਿਹਨੂੰ ਕਹਿੰਦੇ ਨੇ, ਜਿੱਥੇ ਕੁਝ ਵੀ ਨਹੀਂ ਸੀ ਹੁੰਦਾ, ਉੱਥੇ ਵੀ ਅਸੀਂ ਬਹੁਤ ਇੰਜੋਏ ਕੀਤਾ। ਸਾਡਾ ਡੈਪੋ ਵੀ ਬਹੁਤ ਅੱਛਾ ਸੀ, ਵਰਕਿੰਗ ਕਲਚਰ ਬਹੁਤ ਅੱਛਾ ਸੀ, ਆਫਸਰਸ ਬਹੁਤ ਅੱਛੇ ਸੀ। ਹਰ ਥਾਂ ਤੇ ਮੈਂ ਆਲਮੋਸਟ ਸਿਵਿਲੀਅਨ ਫਰੈਂਡਸ ਬਣਾਏ ਨੇ ਜਿਨ੍ਹਾਂ ਨਾਲ ਮੈਂ ਹਾਲੇ ਤੱਕ ਇਨ ਟੱਚ ਹਾਂ। ਸੋ ਬਹੁਤ ਹੀ ਪਿਆਰੀ ਜਰਨੀ ਰਹੀ ਹੈ।
ਜੀ, ਬਹੁਤ ਸਾਰੀਆਂ ਕੁੜੀਆਂ ਨਾ ਆਰਮੀ ਜੁਆਇਨ ਕਰਨਾ ਚਾਹੁੰਦੀਆਂ ਨੇ ਤੇ ਪਰ ਕਿਤੇ ਨਾ ਕਿਤੇ ਨਾ ਉਹਨਾਂ ਦੇ ਮਨ 'ਚ ਡਰ ਹੁੰਦਾ ਹੈ ਕਿ ਇਹ ਜਿਹੜਾ ਖੇਤਰ ਹੈ ਇਹਦੇ ਵਿੱਚ ਬਹੁਤ ਜ਼ਿਆਦਾ ਚੈਲੰਜਸ ਆਉਂਦੇ ਨੇ ਜਾਂ ਫਿਰ ਫੈਮਿਲੀ ਤੇ ਉੱਥੇ ਅਸੀਂ ਕਿਵੇਂ ਐਡਜਸਟ ਕਰਾਂਗੇ। ਉਹਨਾਂ ਸਾਰੀਆਂ ਕੁੜੀਆਂ ਨੂੰ ਕੀ ਕਹਿਣਾ ਚਾਹੋਗੇ ਜਿਨ੍ਹਾਂ ਦਾ ਇੱਕ ਖੁਆਬ ਤਾਂ ਹੈ ਆਰਮੀ 'ਚ ਜਾਣਾ, ਪਰ ਕਿਤੇ ਨਾ ਕਿਤੇ ਡਰ ਵੀ ਹੈ?
ਮੈਨੂੰ ਇੱਥੋਂ ਤੱਕ ਲੱਗਦਾ ਕਿ ਚੈਲੰਜਸ ਤਾਂ ਤੁਸੀਂ ਭਾਵੇਂ ਕੁਝ ਵੀ ਜੌਬ ਕਰ ਰਹੇ ਜੇ ਤੁਸੀਂ, ਤੁਹਾਨੂੰ ਚੈਲੰਜਸ ਤਾਂ ਮਿਲਣੇ ਹੀ ਮਿਲਣੇ, ਭਾਵੇਂ ਉਹ ਲੇਡੀ ਹੈ, ਭਾਵੇਂ ਉਹ ਬੰਦਾ ਹੈ। ਮਤਲਬ ਚੈਲੰਜਸ ਤਾਂ ਤੁਹਾਨੂੰ ਡੈਫੀਨੇਟਲੀ ਮਿਲਣੇ ਨੇ ਤੇ ਉਹਨਾਂ ਨੂੰ ਕਿਸ ਤਰ੍ਹਾਂ ਓਵਰਕਮ ਕਰਨਾ, ਉਹ ਸਾਨੂੰ ਖੁਦ ਨੂੰ ਸੋਚਣਾ ਹੈ ਕਿ ਆਪਾਂ ਕਿਸ ਤਰ੍ਹਾਂ ਬੈਲੈਂਸ ਬਣਾਉਣਾ ਹੈ ਬਿਟਵੀਨ ਵਰਕ ਐਂਡ ਫੈਮਿਲੀ। ਜਾਂ ਤੁਹਾਡੇ ਬੱਚੇ ਆ ਜਾਂ ਤੁਹਾਡੀ ਫੈਮਿਲੀ ਆ ਜਾਂ ਤੁਸੀਂ ਕੰਮ ਕਰ ਰਹੇ ਜੇ, ਤੇ ਉਹਦੇ ਚੈਲੰਜਸ, ਉਹਨੂੰ ਬੈਲੈਂਸ ਬਣਾਉਣਾ ਹੀ ਆਉਣਾ ਚਾਹੀਦਾ, ਉਹੀ ਸਭ ਤੋਂ ਬੈਸਟ ਕਲਾ ਹੈ।
ਜੀ, ਤੇ ਹੁਣ ਤੁਸੀਂ ਆਪਣਾ ਰਿਟਾਇਰਮੈਂਟ ਦਾ ਪੀਰੀਅਡ ਕਿਵੇਂ ਬਿਤਾ ਰਹੇ ਹੋ?
ਬਸ ਹੁਣ ਵੀ ਮੈਂ ਆਪਣਾ ਇੰਜੋਏ ਕਰ ਰਹੀ। ਮੈਂ ਤਾਂ ਤੁਹਾਨੂੰ ਦੱਸਿਆ, ਪਿਛਲੇ ਹਫਤੇ ਮੈਂ ਸਕੂਬਾ ਡਾਈਵਿੰਗ ਕਰਕੇ ਆਈ ਹਾਂ ਥਾਈਲੈਂਡ ਤੋਂ। ਸੋ ਕੁਛ ਨਾ ਕੁਛ ਮੇਰਾ ਚੱਲਦਾ ਰਹਿੰਦਾ। ਪਿਛਲੇ ਸਾਲ ਅਸੀਂ ਗਏ ਸੀਗੇ, ਬਾਈਕ ਰੈਲੀ ਤੇ ਗਏ ਸੀਗੇ ਆਪਣਾ ਦਿੱਲੀ ਤੋਂ ਕਾਰਗਿਲ ਵਿਜੇ ਦਿਵਸ ਮਨਾਉਣ ਵਾਸਤੇ। ਸੋ ਕੁਛ ਨਾ ਕੁਛ ਚੱਲਦਾ ਰਹਿੰਦਾ, ਸਾਈਕਲਿੰਗ, ਬਾਈਕਿੰਗ, ਕੁਛ ਨਾ ਕੁਛ।
ਤੇ ਇੰਨਾ ਜਿਹੜਾ ਹੌਸਲਾ ਹੈ ਜਾਂ ਇੰਨਾ ਜਿਹੜਾ ਜਜ਼ਬਾ ਹੈ, ਤੁਹਾਨੂੰ ਕੌਣ ਮੋਟੀਵੇਟ ਕਰਦਾ ਹੈ?
ਮੇਬੀ ਮੇਰੇ ਹਸਬੈਂਡ ਮੈਂ ਕਹਿ ਸਕਦੀ, ਮੇਰੀ ਮਦਰ, ਮੇਰੇ ਹਸਬੈਂਡ। ਮਤਲਬ ਕੋਈ ਨਾ ਕੋਈ ਸਟਰੈਂਥ ਹੁੰਦੀ ਤੁਹਾਡੇ ਪਿੱਛੇ। ਸੋ I have seen, ਮੈਂ ਆਪਣੀ ਮਾਂ ਨੂੰ ਦੇਖਿਆ ਸ਼ੁਰੂ ਤੋਂ ਹੀ ਕਿਸ ਤਰ੍ਹਾਂ ਉਹਨੇ ਸਟਰਗਲ ਕਰਕੇ ਇੱਕ ਪਿੰਡ ਤੋਂ ਨਿਕਲ ਕੇ ਸਾਨੂੰ ਤਿੰਨਾਂ ਭੈਣ ਭਰਾਵਾਂ ਨੂੰ ਇੱਕ ਇਹੋ ਜਿਹੇ ਪਲੇਟਫਾਰਮ ਤੇ ਖੜਾ ਕੀਤਾ ਕਿ ਜਿੱਥੇ ਅੱਜ ਅਸੀਂ, ਮੈਂ ਕਹਿ ਸਕਦੀ ਗਰਵ ਨਾਲ ਕਿ ਸ਼ਾਇਦ ਅਸੀਂ ਪਿੰਡ 'ਚ ਸਭ ਤੋਂ ਬੈਸਟ ਕਰ ਰਹੇ ਹਾਂ। ਉਹ ਸਾਡੇ ਪੇਰੈਂਟਸ ਦਾ ਕਰਕੇ ਆ, ਮੇਰੇ ਹਸਬੈਂਡ, ਸਾਰੇ ਮੇਰੇ ਫਰੈਂਡਸ, ਸਭ ਕੁਝ, ਐਵਰੀਬਾਡੀ।
ਤੇ ਤੁਹਾਡੇ ਮਦਰ ਦੀ ਜ਼ਰੂਰ ਗੱਲ ਕਰਾਂਗੇ, ਕਿਉਂਕਿ ਇੰਟਰਵਿਊ ਦੇ ਵਿੱਚ ਦੋ ਤਿੰਨ ਵਾਰ ਤੁਸੀਂ ਕਿਹਾ ਕਿ ਤੁਹਾਡੇ ਮਦਰ ਜਿਹੜੇ ਆ ਤੁਹਾਡੇ ਲਈ ਪ੍ਰੇਰਨਾ ਸਰੋਤ ਨੇ। ਤੁਹਾਡੇ ਮਾਤਾ ਜੀ ਦੀ ਕੀ ਜਰਨੀ ਸੀ?
ਮੇਰੀ ਮਦਰ ਦੀ ਮੈਰਿਜ ਹੋਈ ਸੀ ਬਹੁਤ ਜਲਦੀ। ਸਭ ਤੋਂ ਵੱਡੇ ਮੇਰੇ ਬ੍ਰਦਰ ਹੈ, ਮੈਨੂੰ ਯਾਦ ਨਹੀਂ, ਮਤਲਬ ਜਿਸ ਤਰ੍ਹਾਂ ਇਹ ਗੱਲਾਂ ਕਰਦੇ ਨੇ, ਮੇਬੀ 14-15 ਸਾਲ ਦੇ ਹੋਣਗੇ ਜਦੋਂ ਉਹਨਾਂ ਦਾ ਵਿਆਹ ਹੋਇਆ ਸੀ। ਫਿਰ ਬ੍ਰਦਰ, ਫਿਰ ਮੇਰੀ ਸਿਸਟਰ, ਫਿਰ ਮੈਂ। ਪਰ ਮੇਰੀ ਮਦਰ ਉਸ ਟਾਈਮ ਤੇ ਵੀ ਇੰਨੀ ਪ੍ਰੋਗਰੈਸਿਵ ਸੀਗੀ ਕਿ ਉਹਨਾਂ ਨੇ ਇਹ ਕਿਹਾ ਕਿ ਮੇਰੀਆਂ ਕੁੜੀਆਂ ਨੂੰ ਸਕੂਟਰ ਚਲਾਉਣਾ ਆਉਣਾ ਚਾਹੀਦਾ। ਜਦੋਂ ਅਸੀਂ ਲੁਧਿਆਣੇ ਪੋਸਟਡ ਸੀਗੇ ਡੈਡੀ, ਮੰਮੀ ਨੇ ਸਕੂਟਰ ਸਿਖਵਾਇਆ ਮੈਨੂੰ ਤੇ ਮੇਰੀ ਸਿਸਟਰ ਨੂੰ, ਜ਼ਬਰਦਸਤੀ ਲੜ ਕੇ ਕਾਰ ਚਲਾਣੀ ਸਿਖਾਈ। ਤੇ ਜਿੱਥੇ ਮੈਂ ਕਈ ਵਾਰ ਪੇਰੈਂਟਸ ਨੂੰ ਦੇਖਦੀ ਹਾਂ ਕਿ ਆਊਟਿੰਗਸ ਤੇ ਜਾਣ ਲਈ ਸਾਡੀ ਮਦਰ ਸਾਨੂੰ ਇਨਕਰੇਜ ਕਰਦੀ ਸੀਗੀ ਕਿ ਨਹੀਂ, ਤੁਸੀਂ ਜਾਓ, ਸਿੱਖੋ, ਡਿੱਗੋਗੇ ਤਦ ਹੀ ਤਾਂ ਸਿੱਖੋਗੇ, ਤਦ ਹੀ ਤਾਂ ਉੱਠੋਗੇ। ਸੋ ਉਹਨਾਂ ਦਾ ਇਹ ਚੀਜ਼ ਮਤਲਬ ਮੈਨੂੰ ਹਮੇਸ਼ਾ, ਹਰ ਇੱਕ ਨੂੰ ਮੈਂ ਕਹਿੰਦੀ ਆ ਕਿ ਬੀਇੰਗ ਉਸ ਟਾਈਮ ਤੇ ਜਦ ਕਿ she was not educated, but ਕਈ ਇਹੋ ਜਿਹੇ ਘਰ ਦੇ ਵਿੱਚ ਸਿਚੁਏਸ਼ਨਸ ਆਉਂਦੀਆਂ ਸੀ ਜਿੱਥੇ ਅਸੀਂ ਕਹਿ ਸਕਦੇ ਬੜੀ ਈਜ਼ੀ ਨਾਲ she was not educated, but she was much educated than us. ਮਤਲਬ ਉਹਨਾਂ ਦਾ ਐਕਸਪੀਰੀਅੰਸ, ਉਹਨਾਂ ਦਾ ਮੈਥਮੈਟਿਕਸ, ਉਹਨਾਂ ਦਾ ਤਜਰਬਾ, ਅਸੀਂ ਇੰਜ ਇੰਜ ਕੈਲਕੂਲੇਟ ਕਰਨਾ ਸੀ, ਉਹ ਮਾਈਂਡ ਕੈਲਕੂਲੇਟ ਕਰਕੇ ਦੱਸ ਦਿੰਦੇ ਸੀਗੇ। ਤਾਂ maybe she was very strong for me.
ਜੀ ਜੀ ਅੱਜ ਦੇ ਸਮੇਂ ਦੇ ਵਿੱਚ ਦੇਖਿਆ ਜਾਵੇ ਤਾਂ ਨੌਜਵਾਨ ਪੀੜ੍ਹੀ ਦੇ ਵਿੱਚ ਤੁਹਾਨੂੰ ਕੀ ਲੱਗਦਾ ਹੈ ਕਿ ਦੇਸ਼ ਦੇ ਪ੍ਰਤੀ ਕੀ ਜਜ਼ਬਾ ਹੈ, ਕਿਵੇਂ ਉਹ ਸਾਰੀਆਂ ਚੀਜ਼ਾਂ ਨੂੰ ਦੇਖ ਰਹੇ ਨੇ?
ਜਿਹੜੀ ਆਰਮੀ ਦੀ ਸਾਡੀ ਟ੍ਰੇਨਿੰਗ ਹੁੰਦੀ ਆ, ਪਹਿਲਾਂ ਸਾਡੀ 6 ਮਹੀਨੇ ਦੀ ਟ੍ਰੇਨਿੰਗ ਹੋਈ ਸੀ, ਹੁਣ ਮਿਨੀਮਮ 1 ਸਾਲ ਦੀ ਟ੍ਰੇਨਿੰਗ ਹੈ IMA ਦੇ ਵਿੱਚ ਜਾਂ NDA ਦੇ ਵਿੱਚ 3 ਸਾਲ ਦੀ ਵੀ ਟ੍ਰੇਨਿੰਗ ਹੈ, ਜਾਂ ਜਿਸ ਤਰ੍ਹਾਂ ਰਿਮਕੋਲੀਅਨਸ ਹੋ ਗਏ ਜਾਂ ਜਿਹੜੇ ਸਕੂਲ, ਜਿੱਦਾਂ ਸੈਨਿਕ ਸਕੂਲ ਕਪੂਰਥਲਾ ਜਾਂ ਸੈਨਿਕ ਸਕੂਲਸ ਹੋ ਗਏ ਆਲ ਓਵਰ ਦਾ ਕੰਟਰੀਸਾਈਡ, ਇੱਥੇ ਬੱਚੇ ਦੀ ਬਚਪਨ ਤੋਂ ਹੀ ਟ੍ਰੇਨਿੰਗ ਉਸ ਹਿਸਾਬ ਨਾਲ ਹੁੰਦੀ ਆ। ਜੀ। ਪਰ ਜੋ ਵੀ ਸਾਡੀ ਟ੍ਰੇਨਿੰਗ ਹੁੰਦੀ ਹੈ, ਭਾਵੇਂ ਉਹ ਨੋਇੰਗਲੀ, ਅਨਨੋਇੰਗਲੀ, ਉਹ ਜਜ਼ਬਾ ਦੇਸ਼ ਭਗਤੀ ਦਾ, ਫਿਰ ਉਹ ਸਭ ਕੁਝ ਕਿ ਤੁਸੀਂ ਕੌਣ ਜੇ, ਕਿੱਥੋਂ ਬਿਲੋਂਗ ਕਰਦੇ ਜੇ, ਤੁਹਾਡੀ ਕਾਸਟ ਕੀ ਹੈ, ਮੇਰੀ ਕਾਸਟ ਕੀ ਹੈ, ਉਹ ਫੌਜ ਇੱਕ ਇਹੋ ਜਿਹੀ ਆਰਗੇਨਾਈਜੇਸ਼ਨ ਹੈ, ਜਿੱਥੋਂ ਤੱਕ ਜਿਹੜਾ ਮੈਂ ਵੀ ਪਰਸਨਲੀ ਦੇਖਿਆ ਹੈ ਕਿ ਫੌਜ ਇੱਕ ਇਹੋ ਜਿਹੀ ਆਰਗੇਨਾਈਜੇਸ਼ਨ ਹੈ ਜਿੱਥੇ ਅਸੀਂ ਇਹ ਨਹੀਂ ਸੋਚਦੇ ਕਿ ਇਹ ਬੰਦਾ ਕਿੱਥੋਂ ਨੂੰ ਬਿਲੋਂਗ ਕਰਦਾ, ਇਹ ਮਹਾਰਾਸ਼ਟਰਨ ਹੈ ਜਾਂ ਇਹ ਇਸ ਤਰ੍ਹਾਂ ਹੈ। ਸੋ ਅਸੀਂ ਇੱਕ ਸੋਚਦੇ ਹਾਂ ਐਂਡ ਉਹ ਦੇਸ਼ ਭਗਤੀ ਦਾ ਜਜ਼ਬਾ ਸਾਡੀ ਟ੍ਰੇਨਿੰਗ ਇਸ ਹਿਸਾਬ ਨਾਲ ਹੁੰਦੀ ਕਿ ਉਹ ਆਟੋਮੈਟਿਕਲੀ ਆ ਜਾਂਦਾ ਹੈ। ਉਹ ਸਿਖਾਣਾ ਨਹੀਂ ਪੈਂਦਾ। ਜੀ। ਉਹ ਆ ਜਾਂਦਾ ਹੈ।
ਜੀ। ਹਾਂਜੀ। ਮੈਮ, ਜੇਕਰ ਵਿਅਕਤੀਗਤ ਤੌਰ ਤੇ ਤੁਹਾਡੀ ਗੱਲ ਕੀਤੀ ਜਾਵੇ ਤੇ ਆਰਮੀ ਜੁਆਇਨ ਕਰਨ ਤੋਂ ਪਹਿਲਾਂ ਤੇ ਆਰਮੀ ਜੁਆਇਨ ਕਰਨ ਤੋਂ ਬਾਅਦ ਤੁਹਾਨੂੰ ਆਪਣੀ ਪਰਸਨੈਲਿਟੀ ਵਿੱਚ ਕਿੰਨਾ ਕੁ ਫਰਕ ਮਹਿਸੂਸ ਹੋਇਆ?
ਮੈਂ ਆਪਣੇ ਆਪ ਨੂੰ ਕਹੂੰਗੀ ਕਿ ਬਹੁਤ ਹੀ ਕੌਨਫੀਡੈਂਸ। ਜੀ। ਮਤਲਬ ਇੱਕ ਹਰ ਥਾਂ ਖੜੇ ਹੋ ਕੇ ਗੱਲਬਾਤ, ਆਪਣਾ ਨਜ਼ਰੀਆ ਰੱਖਣਾ ਜਾਂ ਕਿਧਰੇ ਵੀ ਤੁਸੀਂ ਗੱਲ ਕਰੋ ਕੌਨਫੀਡੈਂਸ ਦੇ ਨਾਲ, ਤੁਹਾਡੇ ਮੇਰੇ ਖਿਆਲ ਹਾਵ ਭਾਵ, ਚਾਲ ਸਭ ਦੇ ਵਿੱਚ ਫਰਕ ਪੈ ਜਾਂਦਾ ਜਦੋਂ ਤੁਸੀਂ ਫੌਜੀ ਹੁੰਦੇ ਜੇ। ਜੀ। ਤੇ ਤੁਸੀਂ ਕਿੱਥੇ ਵੀ ਖੜੇ ਹੋ ਕੇ ਆਪਣੇ ਆਪ ਨੂੰ ਰਿਪਰੈਜ਼ੈਂਟ ਕਰ ਸਕਦੇ ਜੇ, ਕਿਸੇ ਵੀ ਟੌਪਿਕ ਤੇ ਬੋਲ ਸਕਦੇ ਜੇ। ਜੀ। ਸੋ ਓਵਰਆਲ ਪਰਸਨੈਲਿਟੀ ਚੇਂਜ ਹੁੰਦੀ ਹੈ ਆਰਮੀ ਜੁਆਇਨ ਕਰਨ ਨਾਲ।
ਮੈਮ, ਤੁਹਾਡੀ ਜ਼ਿੰਦਗੀ ਦੇ ਵਿੱਚ ਇੰਨਾ ਸੰਘਰਸ਼ ਰਿਹਾ, ਫਿਰ ਵੀ ਤੁਹਾਡੇ ਚਿਹਰੇ ਤੇ ਮੁਸਕਾਨ ਹੈ। ਤੇ ਲਾਈਫ ਦੇ ਵਿੱਚ ਬਹੁਤ ਸਾਰੇ ਦੁੱਖ ਆਉਂਦੇ ਆ, ਲੋਕੀ ਜਿਹੜੇ ਆ ਨਾ ਆਪਣਾ ਹੌਸਲਾ ਜਿਹੜਾ ਢਹਿ ਢੇਰੀ ਕਰ ਦਿੰਦੇ ਨੇ, ਕਿਤੇ ਨਾ ਕਿਤੇ ਜਿਹੜੇ ਆ ਦੁਖੀ ਹੋ ਜਾਂਦੇ ਨੇ। ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਲੰਬਾ ਪੈਂਡਾ ਇਕੱਲੇ ਹੀ ਤੈਅ ਕੀਤਾ ਹੈ। ਤੇ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ? ਕੋਈ ਮੈਸੇਜ ਜ਼ਰੂਰ ਦਿਓ।
ਮੈਂ ਸਿਰਫ ਇਹੀ ਕਹਾਂਗੀ ਕਿ ਕੁਝ ਵੀ ਚੀਜ਼ ਇੰਪੋਸੀਬਲ ਨਹੀਂ ਹੈ, ਜੇ ਤੁਸੀਂ ਆਪਣੇ ਇੱਕ ਠਾਣ ਲਓ ਕਿ ਮੈਂ ਇਹ ਕਰਨਾ ਹੈ, ਮੈਂ ਕੋਈ ਵੀ ਚੀਜ਼ ਅਚੀਵ ਕਰਨੀ ਹੈ, ਤੇ ਕੁਝ ਵੀ, ਬਸ ਹਾਰਡ ਵਰਕ ਚਾਹੀਦਾ, that's it. ਜੀ। ਐਂਡ ਅੱਛੇ ਦੋਸਤ ਚਾਹੀਦੇ, ਅੱਛੇ, ਜਿਹੜੇ ਮੈਨੂੰ ਬਹੁਤ ਮਿਲੇ ਨੇ।
ਜੀ ਮੈਮ, ਤੁਸੀਂ ਆਪਣਾ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
Thank you so much. Thank you, thank you ਜੀ।
ਸੋ ਇਹ ਸੀ ਭਾਰਤ ਦੀ ਪਹਿਲੀ ਵੀਰ ਨਾਰੀ, ਜਿਹੜੀ ਵਾਕਈ ਹੀ ਬਹਾਦਰ ਹੈ, ਸਿਰਫ ਆਪਣੇ ਕਰਮ ਦੇ ਨਾਲ ਹੀ ਨਹੀਂ, ਆਪਣੇ ਗੱਲਾਂ ਦੇ ਨਾਲ, ਹੌਸਲੇ ਦੇ ਨਾਲ, ਜਜ਼ਬੇ ਦੇ ਨਾਲ। ਅੱਜ ਦੇ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ ਇੰਨਾ ਹੀ, ਫਿਰ ਮਿਲਾਂਗੇ। ਧੰਨਵਾਦ।
ਔਰ ਇਹ ਮੇਰਾ ਆਰਮੀ ਨਾਲ ਪਹਿਲਾ ਇਨਕਾਊਂਟਰ ਸੀਗਾ, because ਸਾਡੇ ਘਰ ਵਿੱਚ ਕੋਈ ਵੀ ਫੌਜੀ ਨਹੀਂ ਸੀਗਾ। ਇਹਨਾਂ ਨੇ ਵੀ ਦੋ ਮਾਰੇ ਨੇ ਤੇ ਉਹ ਭੱਜਦੇ ਭੱਜਦੇ ਇੱਕ ਮਿਲੀਟੈਂਟ ਨੇ ਇਹਨਾਂ ਤੇ ਵੀ ਫਾਇਰ ਕੀਤਾ। ਸੋ ਇਹਨਾਂ ਦੇ ਵੀ ਗੋਲੀ ਲੱਗੀ ਸੀ।
ਬੜਾ ਆਪਰੇਸ਼ਨ ਹੋਇਆ, ਸਿਜ਼ੇਰੀਅਨ ਹੋਇਆ ਸਿਰਫ 1.5 ਸਾਲ ਪਹਿਲੇ। ਉਹਦੇ ਬਾਵਜੂਦ ਸਾਰਾ ਕੁਝ ਭੱਜਣਾ, ਰੇਸ ਬੈਕ ਕਰਨੀ, ਰਾਈਫਲਸ ਚੱਕਣੀਆਂ। ਅਸੀਂ ਸਾਰੇ ਇਕੱਲੇ, ਉਹਦੀਆਂ ਦੋ ਬੇਟੀਆਂ, ਮੇਰੀ ਇੱਕ ਬੇਟੀ, ਅਸੀਂ ਇਕੱਲੀਆਂ ਆਲ ਲੇਡੀਜ਼ ਹੀ ਸੀਗੀਆਂ ਘਰ ਦੇ ਵਿੱਚ ਉਸ ਟਾਈਮ ਤੇ। ਉਹਦੇ ਹਸਬੈਂਡ ਮਰਚੈਂਟ ਨੇਵੀ 'ਚ ਸੀਗੇ ਤੇ ਉਹ ਤਾਂ ਬਾਹਰ ਸੀਗੇ। ਤੇ ਉੱਥੋਂ ਫਿਰ ਯੂਨਿਟ ਤੋਂ ਫੋਨ ਆਇਆ ਸੀ ਤੇ ਉਹਨਾਂ ਨੇ ਇਹ ਦੱਸਿਆ ਸੀਗਾ ਕਿ ਇਸ ਤਰ੍ਹਾਂ ਅੱਜ ਇਨਕਾਊਂਟਰ ਹੋਇਆ ਹੈ। ਪਰ ਤਿੰਨਾਂ ਭੈਣ ਭਰਾਵਾਂ ਨੂੰ ਇੱਕ ਇਹੋ ਜਿਹੇ ਪਲੇਟਫਾਰਮ ਤੇ ਖੜਾ ਕੀਤਾ ਕਿ ਜਿੱਥੇ ਅੱਜ ਅਸੀਂ, ਮੈਂ ਕਹਿ ਸਕਦੀ ਗਰਵ ਨਾਲ ਕਿ ਸ਼ਾਇਦ ਅਸੀਂ ਪਿੰਡ 'ਚ ਸਭ ਤੋਂ ਬੈਸਟ ਕਰ ਰਹੇ ਹਾਂ। ਮੇਰੇ ਹਸਬੈਂਡ ਨੂੰ ਸੈਕਿੰਡ ਹਾਈਐਸਟ ਗੈਲੈਂਟਰੀ ਅਵਾਰਡ ਮਿਲਿਆ ਸੀ, ਕੀਰਤੀ ਚੱਕਰਾ ਪੋਸਟਮਸਲੀ। ਸੋ ਉਹ ਲੈਣ ਮੈਂ ਆਪਣੇ OTA ਦੀ ਯੂਨੀਫਾਰਮ ਦੇ ਵਿੱਚ ਗਈ ਸੀਗੀ ਪ੍ਰੈਜ਼ੀਡੈਂਟ ਕੋਲ। ਸੋ ਉਹ ਕਾਫੀ ਇਮੋਸ਼ਨਲ ਸੀਗਾ। ਉਸ ਟਾਈਮ ਤਾਂ ਬਿਲਕੁਲ ਇਹ ਜਿੱਦਾਂ ਪਾਣੀ ਦਾ ਬਹਾਵ ਹੁੰਦਾ ਹੈ ਨਾ, ਤੁਸੀਂ ਚੱਲੀ ਜਾਂਦੇ ਜੇ ਕਿ ਠੀਕ ਹੈ, ਬਟ ਮੁਸ਼ਕਿਲਾਂ ਬਸ ਇਹੀ ਸੀਗਾ ਕਿ ਹਰ 2 ਸਾਲ ਬਾਅਦ ਮੇਬੀ ਸਾਡੀ ਪੋਸਟਿੰਗਸ ਆਣੀ, ਬਟ ਉਹ ਫਿਰ ਸਾਡਾ ਲਾਈਫ ਦਾ ਇੱਕ ਹਿੱਸਾ ਬਣ ਗਿਆ। ਲੁਧਿਆਣੇ ਪੋਸਟਡ ਸੀਗੇ ਡੈਡੀ, ਮੰਮੀ ਨੇ ਸਕੂਟਰ ਸਿਖਵਾਇਆ ਮੈਨੂੰ ਤੇ ਮੇਰੀ ਸਿਸਟਰ ਨੂੰ, ਜ਼ਬਰਦਸਤੀ ਲੜ ਕੇ ਕਾਰ ਚਲਾਣੀ ਸਿਖਾਈ। ਸਿੱਖੋ, ਡਿੱਗੋਗੇ ਤਦ ਹੀ ਤਾਂ ਸਿੱਖੋਗੇ, ਤਦ ਹੀ ਤਾਂ ਉੱਠੋਗੇ। ਤੁਸੀਂ ਕੌਣ ਜੇ, ਕਿੱਥੋਂ ਬਿਲੋਂਗ ਕਰਦੇ ਜੇ, ਤੁਹਾਡੀ ਕਾਸਟ ਕੀ ਹੈ, ਮੇਰੀ ਕਾਸਟ ਕੀ ਹੈ, ਕਿ ਫੌਜ ਇੱਕ ਇਹੋ ਜਿਹੀ ਆਰਗੇਨਾਈਜੇਸ਼ਨ ਹੈ ਜਿੱਥੇ ਅਸੀਂ ਇਹ ਨਹੀਂ ਸੋਚਦੇ।